ਜ਼ਿਆਦਾ ਚੱਲ ਪਿਆ।
ਤਾਂ ਅਸੀਂ ਇਹ ਬਾਹਰਲੀ ਲੁੱਕ ਜਿਹੜੀ ਇਹ ਸ਼ੀਸ਼ੇ ਦੇ ਵਿੱਚ ਦਿੱਤੀ ਹੈ।
ਹਾਂਜੀ।
ਉਸ ਤੋਂ ਬਾਅਦ ਇਹ ਸਾਰੇ ਦਿਲੇ ਵਗੈਰਾ ਸਾਰੇ ਸਾਗਵਾਨ ਦੇ ਬਣਾਏ ਆ ਜੀ।
ਸਾਰੇ ਦਿਲੇ ਸਾਗਵਾਨ ਦੇ ਬਣਾਏ ਹੋਏ ਨੇ।
ਇਹ ਇੱਕ ਚੀਜ਼ ਦੇਖੋ, ਇਹ ਵੀਨੀਅਰ ਦਾ ਇਹ ਸਿੱਧਾ ਪੀਸ ਲੱਗਾ, ਇਹਦੇ ਰੇਸ਼ੇ ਸਿੱਧੇ ਆ, ਇਹਦੇ ਰੇਸ਼ੇ ਆਡੇ ਹੋਏ ਆ।
ਹਾਂਜੀ।
ਸਾਰੇ ਕੀਤਾ, ਮਤਲਬ ਕਿ ਮਿਹਨਤ ਨਾਲ ਕੰਮ ਕੀਤਾ ਹੈ ਪੂਰਾ।
ਉਹ ਨਹੀਂ ਕਰਿਆ ਹੈਗਾ ਵੀ ਇ- ਇੱਧਰੋਂ ਜੇ ਬਚਦਾ ਇਹਨੂੰ ਹੀ ਘੁਮਾ ਦੇ ਨਾ, ਉਹ ਚੀਜ਼ ਨਹੀਂ।
ਹਾਂ, ਨਹੀਂ ਨਹੀਂ ਨਹੀਂ
ਇਹਦੀ ਲਵਿਆ ਕੇ ਬਰੀਕੀ ਚੈੱਕ ਕਰਾਉਣਾ ਤੁਹਾਨੂੰ ਮੈਂ। ਹੁਣ ਇਹਦੇ ਵਿੱਚ ਬਾਈ ਹੋਰਾਂ ਨੇ ਪਾਏ ਨੇ ਗਰੂਵ, ਆਹ ਕਰ ਲਓ ਚੈੱਕ।
ਜੀ
ਇਹ ਵੀਰੇ ਆ ਬਾਅਦ ਦੇ ਵਿੱਚ ਪੈਂਦੇ ਨੇ ਜਾਂ ਪਹਿਲਾਂ ਬਣਾਉਣੇ ਪੈਂਦੇ ਨੇ ਆਹ ਚੀਜ਼ਾਂ ਜੀਆਂ?
ਨਹੀਂ, ਇਹ ਪੀਸ ਕੱਟ ਕੱਟ ਕਰਕੇ ਪੀਸ ਲਾਏ ਹੋਏ ਆ, ਇਹ ਗਰੂਪ ਬਣਾਏ ਹੋਏ ਆ।
ਪੀਸ ਲੱਗੇ ਹੋਏ ਨੇ। ਓਕੇ, ਇੱਧਰ ਦੀ ਆ ਬਾਈ, ਇੱਧਰ ਦੀ, ਐਵੇਂ ਨਹੀਂ, ਇੱਧਰ ਦੀ ਆ। ਤੁਹਾਨੂੰ ਇੱਕ ਜਾਦੂ ਦਿਖਾਣਾ ਮੈਂ। ਆਹ ਚੀਜ਼ਾਂ ਵੀ ਹੁੰਦੀਆਂ ਨੇ ਜੀ ਹੈ। ਅੱਛਾ, ਇੱਕ ਚੀਜ਼ ਹੋਰ ਹੈ, ਹੁਣ ਜਿਵੇਂ ਹੁਣ ਆਹ ਚੀਜ਼ਾਂ ਬਾਈਆਂ ਨੇ ਕੀਤੀਆਂ ਨੇ, ਇਹ ਵੀ ਵਿਦ ਆਪਣਾ ਅਸੈਸਰੀ ਸਮੇਤ ਆ, ਵਿਦ ਮਟੀਰੀਅਲ ਹੋ ਗਿਆ ਸਾਰਾ।
ਬਿਲਕੁਲ ਬਿਲਕੁਲ, ਵਿਦ ਮਟੀਰੀਅਲ ਹੀ ਹੋ ਗਿਆ ਨਾ ਸਾਰਾ, ਵਿਦ ਮਟੀਰੀਅਲ ਜੀ
ਤੁਹਾਨੂੰ ਨਹੀਂ ਕੁਝ ਵੀ ਦੇਖਣਾ ਮਾਰਕੀਟ ਦੇ ਵਿੱਚ ਕੀ ਹੈ।
ਜੀ।
ਲੈ ਆਹ ਦੇਖੋ, ਪਹਿਲਾਂ ਸਿੱਧਾ ਖੁੱਲਿਆ, ਉਸ ਤੋਂ ਬਾਅਦ ਲੈ ਮਿੱਤਰੋ ਐਵੇਂ ਘੁੰਮ ਗਿਆ।
ਹਾਂ,
ਇਹ ਕਾਰਨਰ ਆਪਾਂ ਦਰਵਾਜ਼ੇ ਦੇ ਵੈਸੇ ਕਿੰਨੇ ਸਾਲ ਦੀ ਜ਼ਿੰਮੇਵਾਰੀ ਦੇ ਦਿੰਦੇ ਅਗਲੇ ਨੂੰ?
ਇਹਦੀ ਤਾਂ ਮੈਂ ਵੀਹ ਸਾਲ ਦੀ ਤੁਹਾਨੂੰ ਲਿਖ ਕੇ ਦੇ ਦੂੰਗਾ, ਚੱਲਣਗੇ ਤਾਂ ਵੱਧ ਵੀ।
ਮੈਂ ਨਾ ਇਹਨਾਂ ਦੇ ਉੱਥੇ ਜਾ ਕੇ ਫੈਕਟਰੀ 'ਚ ਦੋ ਤਿੰਨ ਵਾਰੀ ਦਰਵਾਜ਼ੇ 'ਚ ਸੱਟ ਦੇ ਥੱਲੇ ਖੌਰੇ ਟੁੱਟੇ ਜਾਣ, ਮੈਂ ਕਿਹਾ ਚਲੋ ਵੀਡੀਓ ਚਲੋ ਬਈ ਹੁਣ ਟੁੱਟਦੇ ਹੈਗੇ। ਇਹ ਜਾਦੂ ਦਿਖਾਨਾ ਤੁਹਾਨੂੰ, ਆ ਜਾਓ ਮਿੱਤਰੋ। ਆ ਤਾਂ ਬਈ ਨਾ ਯਾਰ, ਇਹ ਤਾਂ ਬਈ ਇੱਕ ਤਰ੍ਹਾਂ ਦਾ ਉਹ ਲਾ ਲਓ ਸਿਨੇਮਾ ਹਾਲ ਹੀ ਬਣਾਤਾ ਹਨਾ।
ਅਲਟਰਾ ਲਗਜ਼ਰੀ ਚੀਜ਼ ਬਣਦੀ ਹੈ, ਸਿਨੇਮਾ ਹਾਲ ਹੀ। ਇਹਦੇ ਇਹ ਪਾਰਟੀ ਹਾਲ ਹੈ ਐਕਚੁਅਲੀ।
ਦੇ ਪੈਸੇ ਬਚਾ ਦਿੰਦੇ ਹੁੰਦੇ ਹੈਗੇ,
ਤੁਹਾਨੂੰ ਮੈਂ ਮੋਟਾ ਮੋਟਾ ਦੱਸਾਂ, ਤੁਸੀਂ ਚਾਲੀ ਤੋਂ ਤੀਹ ਪਰਸੈਂਟ ਮੰਨ ਕੇ ਚੱਲੋ ਵੀ ਇੰਨਾ ਪੈਸਾ ਬਚਦਾ ਹੈ, ਮੋਟਾ ਮੋਟਾ ਆਈਡੀਆ।
ਬਚਦਾ ਹੈ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਇੱਕ ਘਰ ਦੇ ਰਿਲੇਟਡ ਵੀਡੀਓ ਲੈ ਕੇ ਆਇਆ, ਸਪੈਸ਼ਲੀ ਆਪਣੇ ਐਨ ਆਰ ਆਈ ਭਰਾਵਾਂ ਵਾਸਤੇ। ਹੁਣ ਜਿਹੜੇ ਵੀਰ ਭਾਈ ਆਪਣਾ ਘਰ ਬਣਾਉਣ ਦੀ ਸੋਚ ਰਹੇ ਹੁੰਦੇ ਨੇ, ਕਿਤੇ ਨਾ ਕਿਤੇ ਜਾ ਕੇ ਲੱਕੜ ਦੇ ਵਿੱਚ ਓਲਾ ਜਿਹਾ ਹੋ ਜਾਂਦਾ ਹੈ, ਤੇ ਆਪਾਂ ਤੁਹਾਨੂੰ ਇੱਕ ਅੱਜ ਇਹੋ ਜਿਹਾ ਘਰ ਬਣਾ ਦਿਖਾ ਰਹੇ ਹਾਂਗੇ ਜਿਹਦੇ ਵਿੱਚ ਮਟੀਰੀਅਲ ਸਮੇਤ ਸਾਰਾ ਕੰਮ ਲੱਕੜ ਦਾ ਆਪਣੇ ਭਰਾ ਨੇ ਕਰਿਆ। ਆਪਣੇ ਭਰਾ ਦਾ ਪਹਿਲਾਂ ਤਾਂ ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਤਾਂ ਜੀ ਆਪਣੀ ਕੰਪਨੀ ਦਾ ਨਾਮ ਕੀ ਹੈ ਤੇ ਕਿੱਥੇ ਜੇ ਪੈ ਜਾਂਦੀ ਹੈ ਇਹ?
ਆਪਣਾ ਪੰਜਾਬ ਡੋਰ ਹਾਊਸ ਹੈ, ਫਰੀਦਕੋਟ ਕੋਟਕਪੂਰਾ ਰੋਡ ਤੇ, ਨੇੜੇ ਸ਼ਾਹੀ ਹਵੇਲੀ।
ਫਰੀਦਕੋਟ ਦੇ ਵਿੱਚ ਹਨਾ ਜੀ।
ਜੀ ਜੀ
ਪੰਜਾਬ ਡੋਰਸ ਦੇ ਨਾਮ ਤੇ ਭਰਾ ਹੋਰਾਂ ਦੀ ਕੰਪਨੀ ਹੈ। ਜਿਹੜੇ ਆਪਣੇ ਵੀਰ ਕਹਿੰਦੇ ਨੇ ਕਿ ਖਾਸ ਕਰ ਸਪੈਸ਼ਲੀ ਐਨ ਆਰ ਆਈ ਵੀਰ ਕਿ ਅਸੀਂ ਨੇ ਬਈ ਮਟੀਰੀਅਲ ਸਮੇਤ ਲੱਕੜ ਦਾ ਕੰਮ A to Z ਕਰਵਾਉਣਾ ਹੈ, ਤਾਂ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਉਸ ਤੋਂ ਪਹਿਲਾਂ ਜਿਹੜੀ ਅੱਜ ਇਹ ਕੋਠੀ ਬਣੀ ਹੋਈ ਹੈ, ਇਹ ਲੁਧਿਆਣਾ ਸਾਈਡ ਦੇ ਵਿੱਚ ਬਣੀ ਹੋਈ ਹੈ, ਜਿੱਥੇ ਇਹਨਾਂ ਦੀ ਕੰਪਨੀ ਨੇ ਕੀਤਾ ਜੀ ਕੰਮ। ਹੁਣ ਗੱਲ ਹੋ ਜਾਂਦੀ ਹੈ ਵੀ ਕੰਮ ਦੀ ਫਿਨਿਸ਼ਿੰਗ ਕਿਵੇਂ ਦੀ ਹੈ, ਕਿਵੇਂ ਦਾ ਕੰਮ ਕੀਤਾ ਹੈ, ਲੱਕੜ ਵਾਈਜ਼ ਜਾਂ ਮਟੀਰੀਅਲ ਵਾਈਜ਼ ਕਿੱਦਾਂ ਦੀਆਂ ਕੀ ਕੀ ਚੀਜ਼ਾਂ ਲੱਗੀਆਂ ਹੋਈਆਂ ਨੇ, ਤੇ ਤੁਸੀਂ ਆਪਣਾ ਹੀ ਸਾਰਾ ਕੰਮ ਇੱਥੇ ਕੀਤਾ ਹਨਾ।
ਜੀ ਜੀ ਜੀ
ਹੁਣ ਜਿੰਨੇ ਭਰਾ ਵੀ ਆਪਣੇ ਵੀਡੀਓ ਦੇਖ ਰਹੇ, ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਥੋੜੀ ਜਿਹੀ ਬਰੀਕੀ ਨਾਲ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਵੀਰੇ ਲੱਕੜ ਦਾ ਕੰਮ ਕਹਿੰਦਾ ਵੀ ਜਿੰਨਾ ਮਰਜ਼ੀ ਜ਼ੋਰ ਲਾ ਦੇ ਹਨਾ, ਬੰਦਾ ਆਪਦੀ ਪੂਰਾ ਜ਼ੋਰ ਲਾ ਦੇ, ਫਿਰ ਵੀ ਕਹਿੰਦਾ ਦੇਖਣ ਵਾਲੇ ਨਾਲ ਮੜੀ ਜਿਹੀ ਕਹਿੰਦਾ ਨਾ ਯਾਰ ਆਹ ਕਸਰ ਰਹਿ ਗਈ।
ਜੀ, ਹਾਂ, ਕੱਢ ਦਿੰਦਾ।
ਪਰ ਬਾਈ ਹੋਰਾਂ ਨੇ ਬਾਈ ਫੁੱਲ ਮਿਹਨਤ ਕੀਤੀ। ਤੇ ਇੱਥੇ ਵੈਸੇ ਵੀਰੇ ਆਹ ਕੋਠੀ ਦੇ ਵਿੱਚ ਲੱਕੜ ਕਿੰਨੇ ਕੁ ਮਹੀਨਿਆਂ ਦੇ ਵਿੱਚ ਆਪਾਂ ਅਗਲੇ ਨੂੰ ਤਿਆਰ ਕਰਵਾ ਕੇ ਦਿੱਤੀ ਇਹ?
ਇਹ ਅਸੀਂ ਡੇਢ ਡੇਢ ਕੁ ਮਹੀਨੇ ਦੇ ਵਿੱਚ ਸਾਰਾ ਕੰਪਲੀਟ ਦਿੱਤਾ ਸੀ, ਤਿੰਨ ਪੋਰਸ਼ਨ ਹੈ ਤਿੰਨਾਂ ਦਾ, ਡੇਢ ਕੁ, ਹਾਂ, ਡੇਢ ਕੁ ਮਹੀਨੇ ਦੇ ਵਿੱਚ ਸਾਰਾ ਕੰਪਲੀਟ ਦਿੱਤਾ ਸੀ।
ਤਿੰਨ ਪੋਰਸ਼ਨ ਆ, ਡੇਢ ਤੋਂ ਦੋ ਮਹੀਨਿਆਂ ਦੇ ਵਿੱਚ ਵਿੱਚ ਸਾਰਾ ਕੰਪਲੀਟ ਦਿੱਤਾ। ਲੈ ਲਵੇ ਆ ਜਾਓ, ਜਿਹੜੇ ਘਰ ਦੀ ਮੇਨ ਲੁੱਕ ਅੱਜ ਕੱਲ੍ਹ ਚੱਲ ਪਿਆ ਵੀਰੇ ਟ੍ਰੈਂਡ, ਅਗਲੇ ਨਾ ਲੋਕ ਹਵੇਲੀਆਂ ਟਾਈਪ ਲੱਗ ਰਹੇ ਨੇ ਬਣਾਉਣ ਜਾਂ ਕਲਾਸਿਕ ਲੁੱਕ ਦੇ ਵਿੱਚ ਜਾ ਰਹੇ ਨੇ, ਉੱਥੇ ਆਪਾਂ ਨੇ ਸੇਮ ਕੰਮ ਕੀਤਾ।
ਜੀ ਜੀ ਜੀ।
ਇਹਨਾਂ ਕੋਲੋਂ ਕੰਮ ਕਰਾਉਣ ਦਾ ਤੁਹਾਨੂੰ ਫਾਇਦਾ ਕੀ ਹੋਊਗਾ? ਤੁਸੀਂ ਜਿਸ ਇਹਨਾਂ ਨੂੰ ਇਹ ਗੱਲ ਕਹਿਣਾ ਕਿ ਮੈਨੂੰ ਮਾਡਰਨ ਲੁੱਕ ਚਾਹੀਦੀ ਹੈ, ਕਲਾਸਿਕ ਲੁੱਕ ਚਾਹੀਦੀ ਹੈ ਜਾਂ ਵਿੰਟੇਜ ਲੁੱਕ ਚਾਹੀਦੀ ਹੈ।
ਜੀ
ਹੁਣ ਇਹਦੇ ਵਿੱਚ ਡਿਫਰੈਂਸ ਬਹੁਤ ਜ਼ਿਆਦਾ ਹੁੰਦਾ। ਆਹ ਕੁੰਡਿਆਂ ਦੇ ਵੀ ਪੈਸੇ ਤੁਹਾਡੇ ਆਪਾਂ ਲੱਗਣ, ਮਤਲਬ ਤੁਹਾਨੂੰ ਫਿਰ ਨਹੀਂ ਦੇਣਾ, ਹਨਾ ਜੀ?
ਜੀ ਜੀ
ਉਹਨਾਂ ਨੂੰ ਆਪਾਂ ਫੋਟੋਆਂ ਵਿਦ ਮਟੀਰੀਅਲ ਸਾਰਾ ਕੁਝ ਪ੍ਰੋਵਾਈਡ ਕਰਵਾਵਾਂਗੇ।
ਵਿਦ ਵਿਦ ਮਟੀਰੀਅਲ ਵਿੱਚ ਹੀ ਹੋ ਜਾਣਾ ਸਾਰਾ ਕੁਛ।
ਹੁਣ ਆਹ ਗੇਟ ਦੇ ਉੱਤੇ ਜਿੰਨੀ ਕੱਲੀ ਕੱਲੀ ਚੀਜ਼ ਜੋ ਵੀ ਲੱਗੀ ਹੋਈ ਹੈ, ਵਿਦ ਮਟੀਰੀਅਲ ਦਾ ਫਾਇਦਾ ਇਹੀ ਹੁੰਦਾ, ਸਾਰੀ ਸਰਦਰਦੀ ਵੀਰੇ ਆਪਣੀ ਹੋ ਜਾਂਦੀ ਹੈ, ਕਸਟਮਰ ਦੀ ਕੋਈ ਨਹੀਂ।
ਜੀ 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 ਬਿਲਕੁਲ ਬਿਲਕੁਲ।
ਸਭ ਤੋਂ ਪਹਿਲਾਂ ਤਾਂ ਗੱਲ ਕਰੀਏ, ਜਿਹੜਾ ਮੇਨ ਗੇਟ ਤਿਆਰ ਕਰਿਆ ਹੋਇਆ, ਇਹ ਸਾਗਵਾਨ ਦਾ ਤਿਆਰ ਕਰਿਆ ਆਪਾਂ ਨੇ।
ਇਹ ਬਿਲਕੁਲ ਸਾਗਵਾਨ ਦਾ ਤਿਆਰ ਕੀਤਾ ਹੋਇਆ।
ਹਾਂਜੀ,
ਇਹ ਜਿਹੜਾ ਹੁਣ ਸ਼ੀਸ਼ੇ ਵਾਲਾ ਕਨਸੈਪਟ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ।
ਜਾਲੀ ਵਾਲੇ ਤੋਂ ਲੋਕ ਚੱਲ ਪਏ, ਹੁਣ ਸੀਸੇ ਦੇ ਵਿੱਚ ਆ ਗਏ,
ਇਹ ਜਾਲ, ਹਾਂ, ਚਾਲ ਇਹ ਸ਼ੀਸ਼ੇ ਦੇ, ਕਿਉਂਕਿ ਅੰਦਰ ਏਸੀ ਵਗੈਰਾ ਲੱਗ ਜਾਂਦੇ ਆ, ਇਹ ਜਾਲੀ ਵਾਲਾ ਕਨਸੈਪਟ ਘੱਟ ਗਿਆ, ਸ਼ੀਸ਼ੇ ਵਾਲਾ ਟ੍ਰੈਂਡ ਜ਼ਿਆਦਾ ਚੱਲ ਪਿਆ।
ਜ਼ਿਆਦਾ ਚੱਲ ਪਿਆ।
ਤਾਂ ਅਸੀਂ ਇਹ ਬਾਹਰਲੀ ਲੁੱਕ ਜਿਹੜੀ ਇਹ ਸ਼ੀਸ਼ੇ ਦੇ ਵਿੱਚ ਦਿੱਤੀ ਹੈ।
ਹਾਂਜੀ,
ਉਸ ਤੋਂ ਬਾਅਦ ਇਹ ਸਾਰੇ ਦਿਲੇ ਵਗੈਰਾ ਸਾਰੇ ਸਾਗਵਾਨ ਦੇ ਬਣਾਏ
ਸਾਰੇ ਦਿਲੇ ਸਾਗਵਾਨ ਦੇ ਬਣਾਏ ਹੋਏ ਨੇ।
ਜੀ।
ਆ ਗੇਟ ਦੀ ਤੁਸੀਂ ਲੁੱਕ ਕਰੋ ਚੈੱਕ, ਮਤਲਬ ਐਂਟਰੀ ਕਰਦੇ ਸਾਰ ਬੰਦਾ ਜਿਹੜਾ ਉੱਥੋਂ ਐਂਟਰ ਕਰੂਗਾ ਵੀਰੇ, ਅਗਲਾ ਕਹੂਗਾ ਕਿ ਬਾਈ ਯਾਰ ਸਰਾ ਚੀਜ਼ ਬਣਾਈ ਹੈ।
ਜੀ ਹਾਂ, ਬਿਲਕੁਲ ਬਿਲਕੁਲ
ਹੁਣ ਇਹ ਬਣਾਈ ਹੋਈ ਆਪਣੇ ਭਰਾ ਹੋਰਾਂ ਨੇ, ਦੇਖੋ ਯਾਰ ਸਾਗਵਾਨ ਜਿਹੜਾ ਬੰਦਾ ਲਵਾ ਰਿਹਾ, ਹੁਣ ਉਹਨਾਂ ਨੂੰ ਵੀ ਪਤਾ, ਸਿਆਣੀ ਗੱਲ ਹੈ, ਕਿਉਂਕਿ ਵਿੱਚ ਵੀ ਓਲਾ ਬਹੁਤ ਹੁੰਦਾ, ਪਰ ਆਪਣੇ ਮਟੀਰੀਅਲ ਦੀ ਹਮੇਸ਼ਾ ਗੱਲਬਾਤ ਰਹੀ ਹੈ।
ਜੀ। ਇਹ ਚੀਜ਼ ਆਪਾਂ ਪੂਰੀ ਫੁੱਲ ਗਰੰਟੀ ਨਾਲ ਲਿਖ ਕੇ ਦੇਵਾਂਗੇ ਵੀ ਕੋਈ ਕਿਤੋਂ ਮਰਜ਼ੀ ਚੈੱਕ ਕਰਵਾ ਲੇ।
ਹਾਂਜੀ ਹਾਂਜੀ,
ਆਪਾਂ ਸਾਗਵਾਨ ਜਿਹੜੀ ਯੂਜ਼ ਕਰਾਂਗੇ ਉਹ ਕਾਲੇ ਰੇਸ਼ੇ ਵਾਲੀ ਹੋਊਗੀ, ਕੋਈ ਵੀ ਹਲਕਾ ਮਟੀਰੀਅਲ ਯੂਜ਼ ਨਹੀਂ ਕਰਦੇ, ਯੂਜ਼ ਹੀ ਨਹੀਂ ਕਰਦੇ।
ਯੂਜ਼ ਹੀ ਨਹੀਂ ਕਰਦੇ।
ਗੱਲ ਪਹਿਲਾਂ ਖੋਲ੍ਹ ਕੇ ਕਰ ਕਰ ਲਈਦੀ ਹੈ ਵੀ ਅਸੀਂ ਹਲਕਾ ਮਟੀਰੀਅਲ ਯੂਜ਼, ਇਹ ਵੀ ਕਾਲੇ ਰੇਸ਼ੇ ਵਾਲੀ ਸਾਗਵਾਨ ਲੱਗੀ ਹੋਈ ਹੈ ਸਾਰੀ।
ਜਿਹੜਾ ਤਾਂ ਯਾਰ ਪਤਾ ਕੀ ਚੱਕਰ ਪੈਂਦਾ ਹੁੰਦਾ, ਦੇਖੋ ਇਹ ਚੀਜ਼ਾਂ ਬਾਰ-ਬਾਰ ਜ਼ਿੰਦਗੀ 'ਚ ਨਹੀਂ ਬਣਦੀਆਂ।
ਜੀ
ਜਿਨ੍ਹਾਂ ਨੂੰ ਤਾਂ ਇਹ ਲੱਗਦਾ, ਜਿਹੜੇ ਸਪੈਸ਼ਲੀ ਆਪਣੇ ਵੀਰ ਭਾਈ ਬਾਹਰ ਬੈਠੇ ਨੇ, ਵੀ ਯਾਰ ਸਾਡਾ ਪੈਸੇ ਚਾਹੇ ਮੌਕੇ 'ਤੇ ਦਸ ਹਜ਼ਾਰ ਰੁਪਇਆ ਫਾਲਤੂ ਲੈ ਲਈ, ਕੰਮ ਤਸੱਲੀ ਵਾਲਾ ਕਰਾਈ, ਆਪਣੇ ਭਰਾ ਨਾਲ ਕੰਟੈਕਟ ਕਰ ਲਿਓ, ਕਿਉਂਕਿ ਜੇ ਇਹਨਾਂ ਨੇ ਉਰੇ ਕੰਮ ਕੀਤਾ ਤਾਂ ਤੁਹਾਨੂੰ ਰਿਟਰਨ ਦੇ ਵਿੱਚ ਇਹ ਲਿਖ ਕੇ ਦੇਣਗੇ ਬਈ ਸਾਡੀ ਇੰਨੇ ਸਾਲ ਦੀ ਜ਼ਿੰਮੇਵਾਰੀ ਹੈਗੀ ਹੈ ਕੱਲੀ ਕੱਲੀ ਚੀਜ਼ ਦੀ, ਹਾਰਡਵੇਅਰ ਦੀ ਵੀ, ਲੱਕੜ ਦੀ ਵੀ, ਸਾਰੇ ਕੁਝ।
ਜੀ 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 ਬਿਲਕੁਲ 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 ਜੀ।
ਤੇ ਵੀਰੇ ਆਹ ਕਨਸੈਪਟ ਫਿਰ ਕਿਵੇਂ ਆ ਗਿਆ? ਇਹਨਾਂ ਨੇ ਡਿਮਾਂਡ ਕੀਤੀ ਜਾਂ ਤੁਸੀਂ ਆਪਦੇ ਕੋਲੋਂ ਲਾਇਆ?
ਇਹਨਾਂ ਨੇ ਨੈਟ ਤੋਂ ਸਰਚ ਕੀਤਾ ਸੀਗਾ, ਨੈਟ ਤੋਂ ਸਰਚ ਕੀਤਾ ਗਿਆ।
ਓਕੇ।
ਉਸ ਤੋਂ ਬਾਅਦ ਫਿਰ ਅਸੀਂ ਜਿਵੇਂ ਇਹਨਾਂ ਦੀ ਰਿਕੁਆਇਰਮੈਂਟ ਸੀ ਉਹੀ ਚੀਜ਼ ਇਹਨਾਂ ਨੂੰ ਐਜ਼ it is ਦੇਤੀ ਅਸੀਂ ਉਹਨਾਂ ਨੂੰ।
ਸ਼ੇਰ ਕੱਲਾ ਇੱਥੇ ਨਹੀਂ ਲੱਗਿਆ ਹੋਇਆ, ਸ਼ੇਰ ਅੰਦਰ ਬੈਠੇ ਨੇ ਦੋ, ਉਹ ਵੀ ਦਿਖਾਊਂਗਾ। ਉਹ ਦੇਖਿਆ ਤੁਸੀਂ ਐਂ ਕਹੋਗੇ ਕਿ ਸਰਾ ਕਰਵਾਤਾ। ਹੁਣ ਜਿਹੜੀ ਮੇਨ ਚੀਜ਼ ਆ ਲੈ ਵੀਰੇ, ਖੋਲ ਇੱਕ ਵਾਰੀ। ਤੇ ਜਿਹੜਾ ਅੰਦਰਲਾ ਗੇਟ ਆ ਗਿਆ ਭਰਾ ਹੋਰਾਂ ਦਾ ਮੇਨ ਗੇਟ, ਤੁਹਾਨੂੰ ਜਗ੍ਹਾ ਆਜੋ ਜੀ, ਇੱਧਰ ਆਜੋ। ਇਹਦੇ ਵਿੱਚ ਦੋ ਕਨਸੈਪਟ ਯੂਜ਼ ਕੀਤੇ ਗਏ ਨੇ ਹਨਾ, ਦੇਖਿਆ ਜਾਵੇ ਜੇ ਇਹ ਅਲੱਗ ਚੀਜ਼ ਹੈ ਜੀ ਵਿੱਚ ਇਹਦੇ।
ਜੀ। ਇਹਦੇ ਵਿੱਚ ਇਹ ਫਰੇਮ ਜਿਹੜੀ ਆ ਇਹ ਸਾਗਵਾਨ ਦੀ ਆ, ਵਿਚਾਲੇ H D H M R ਦਾ ਕਨਸੈਪਟ ਕੀਤਾ ਹੋਇਆ।
ਹਾਂਜੀ, ਠੀਕ ਹੈ ਜੀ,
ਇਹ H D H M R ਦਾ ਕਨਸੈਪਟ ਕੀਤਾ ਹੋਇਆ। ਇਹ ਸਾਈਡ ਤੇ ਫਰੇਮ ਜਿਹੜੀ ਆ ਇਹ ਸਾਗਵਾਨ ਦੀ।
ਉਹ ਸਾਰੀ ਸਾਗਵਾਨ ਦੀ ਆ ਗਈ ਹਨਾ।
ਜੀ ਜੀ।
ਤੇ ਇਹ ਚਲੋ ਥੋੜੀ ਜਿਹੀ ਲੁੱਕ ਇਹਦੇ ਨਾਲ ਹੁੰਦੀ ਹੈਗੀ।
ਇਹ ਡੀਕੋਪਲ
ਤੇ ਆਹ ਕੁੰਡੇ ਕੰਡੇ ਚੈੱਕ ਕਰ ਲਓ, ਸਾਰਾ ਕੁਝ ਲੋਕ ਲੂਕ A to Z ਕੱਲੇ ਕੱਲੇ।
ਜੀ ਜੀ।
ਹੁਣ ਜਦੋਂ ਜਦੋਂ ਤੁਸੀਂ ਐਂਟਰ ਕਰੋਗੇ ਮਿੱਤਰੋ, ਜਿਹੜੀ ਅਸਲੀ ਚੀਜ਼ ਆ ਲਾ ਮਿੱਤਰੋ, ਕਰੋ ਦਰਸ਼ਨ ਫਿਰ। ਆਹ ਸ਼ੇਰ ਬਈ ਫਿਰ ਇਹਨਾਂ ਨੇ ਫਿਰ ਮੰਗਾ ਲਏ ਤੇਗੇ, ਡਿਮਾਂਡ ਸੀ ਇਹਨਾਂ ਦੀ ਹੈ।
ਇਹ ਡਿਮਾਂਡ ਸੀ, ਇਹਨਾਂ ਦੀ ਡਿਮਾਂਡ ਸੀਗੀ, ਇਹ ਫਿਰ ਅਸੀਂ ਪੂਰੀ ਰੀਝ ਦੇ ਨਾਲ ਤਿਆਰ ਕਰਕੇ ਦਿੱਤਾ ਇਹਨਾਂ ਨੂੰ ਪੂਰੇ।
ਠੀਕ ਹੈ, ਕੋਠੀ ਦੇ ਵਿੱਚ ਕੰਮ ਮਿੱਤਰੋ ਬਹੁਤ ਹੋਇਆ, ਸੋਹਣੀ ਬਹੁਤ ਬਣਾਈ ਹੋਈ ਹੈ। ਬਰੀਕੀ ਦੇ ਵਿੱਚ ਜਾਵਾਂਗੇ, ਇਹਨਾਂ ਦੇ ਆਪਾਂ ਮੋਬਾਈਲ ਨੰਬਰ ਚਲਾਵਾਂਗੇ ਸਕਰੀਨ ਤੇ।
ਜੀ
ਆਪਣਾ ਕੋਈ ਵੀਰ ਭਾਈ ਕੰਪਲੀਟਲੀ ਘਰ ਦਾ ਕੰਮ, ਆਪਾਂ ਕਹਿੰਦੇ ਕਿ ਕੀ ਕੰਮ ਨਹੀਂ ਕੀਤਾ ਇਹਨਾਂ ਨੇ। ਤੁਸੀਂ ਐਂ ਕਹੋਗੇ ਬਈ ਇੰਨਾ ਸਾਰਾ ਕੰਮ ਕਰਤਾ। ਹੁਣ ਬਈ ਆਪਾਂ ਨਾਰਮਲੀ ਜਾਂਦੇ ਜੀ, ਆ ਵੀ ਆਪਾਂ ਨੇ ਕੀਤੇ ਨਾ, ਇਹਨੂੰ ਪਾਰਟੀਸ਼ਨ ਬੋਲ ਦਿੰਦੇ ਹੈਗੇ।
ਜੀ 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 ਜੀ।
ਤੇ ਡੋਰਾਂ ਦਾ ਕੰਮ ਆ ਗਿਆ ਆਪਣਾ ਨਾ।
ਆਹ ਡੋਰ ਇਹ ਵੀਨੀਅਰ ਡੋਰ ਲੱਗੇ ਹੋਏ ਨੇ।
ਠੀਕ ਹੈ, ਲੈ ਬਾਈ, ਅੱਛਾ ਇਹਨਾਂ ਦੇ ਉੱਤੇ ਜਿਹੜਾ ਆ ਵੀ ਲਾਇਆ ਵੀ ਤੁਸੀਂ ਡਿਫਰੈਂਸ ਲਾਇਆ ਅਲੱਗ ਥੋੜਾ ਜਿਹਾ, ਇਹਦੀ ਲੁੱਕ ਕਰ ਲਓ ਚੈੱਕ।
ਜੀ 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 ਜੀ।
ਪਤਾ ਕੀ ਚੱਲ ਰਿਹਾ ਵੀਰੇ, ਨਾਰਮਲੀ ਕਹਿੰਦੇ ਨੇ ਪਲੇਨ ਸ਼ੀਟ ਲਾ ਦੇ ਸਨਮੈਕੇ ਦੀ, ਉਹ ਚੀਜ਼ ਨਹੀਂ ਹੁਣ।
ਨਹੀਂ, ਇਹ ਅਸੀਂ ਇੱਕ ਚੀਜ਼ ਦੇਖੋ, ਇਹ ਵੀਨੀਅਰ ਦਾ ਇਹ ਸਿੱਧਾ ਪੀਸ ਲੱਗਾ, ਇਹਦੇ ਰੇਸ਼ੇ ਸਿੱਧੇ ਆ, ਇਹਦੇ ਰੇਸ਼ੇ ਆਡੇ ਹੋਏ ਆ ਸਾਰੇ।
ਹਾਂਜੀ,
ਕੀਤਾ ਮਤਲਬ ਕਿ ਮਿਹਨਤ ਨਾਲ ਕੰਮ ਕੀਤਾ ਹੈ ਪੂਰਾ।
ਉਹ ਨਹੀਂ ਕਰਿਆ ਹੈਗਾ ਵੀ ਇ- ਇੱਧਰੋਂ ਜੇ ਬਚਦਾ ਇਹਨੂੰ ਐਂ ਘੁਮਾ ਦੇ ਨਾ, ਉਹ ਚੀਜ਼ ਨਹੀਂ।
ਹਾਂ, ਨਹੀਂ ਨਹੀਂ ਨਹੀਂ
ਇਹਦੀ ਲਵਿਆ ਕੇ ਬਰੀਕੀ ਚੈੱਕ ਕਰਾਉਣਾ ਤੁਹਾਨੂੰ ਮੈਂ। ਹੁਣ ਇਹਦੇ ਵਿੱਚ ਬਾਈ ਹੋਰਾਂ ਨੇ ਪਾਏ ਨੇ ਗਰੂਵ, ਆਹ ਕਰ ਲਓ ਚੈੱਕ।
ਜੀ
ਇਹ ਵੀਰੇ ਆ ਬਾਅਦ ਦੇ ਵਿੱਚ ਪੈਂਦੇ ਨੇ ਜਾਂ ਪਹਿਲਾਂ ਬਣਾਉਣੇ ਪੈਂਦੇ ਨੇ ਆਹ ਚੀਜ਼ਾਂ ਜੀਆਂ?
ਨਹੀਂ, ਇਹ ਪੀਸ ਕੱਟ ਕੱਟ ਕਰਕੇ ਪੀਸ ਲਾਏ ਹੋਏ ਆ, ਇਹ ਗਰੂਵ ਬਣਾਏ ਹੋਏ ਆ ਵਿੱਚ ਜੀ, ਟੀਕ ਪਲਾਈ ਦੇ ਵਿੱਚ
ਪੀਸ ਲੱਗੇ ਹੋਏ ਨੇ, ਬਣਾਏ ਹੋਏ ਆ ਹਨਾ। ਲੈ ਇਹਦੀ ਲੁੱਕ ਚੈੱਕ ਕਰ ਲਓ। ਹੁਣ ਕੀ ਮੈਂ ਤੁਹਾਨੂੰ ਦੋ ਚੀਜ਼ਾਂ ਦਾ ਡਿਫਰੈਂਸ ਦੱਸਦਾ। ਨਾਰਮਲੀ ਆਮ ਕੰਮ ਕਰਾਉਣਾ ਹਨਾ, ਉਹ 'ਚ ਫਰਕ ਕੀ ਹੈ ਵੀਰੇ?
ਜੀ
ਪੱਲੇ ਦੇ ਉੱਤੇ ਸਰਮੈਕਾ ਲਾਉਂਦੇ ਨੇ ਪਲੇਨ, ਆਹ ਬਾਰਡਰ ਕਣੀ ਕਿਸੇ ਧਿਆਨ ਨਹੀਂ ਜਾਂਦਾ, ਜਿਹੜਾ ਕਿ ਇਹਨੂੰ ਲੁੱਕ ਦੇਣੀ ਹੈ।
ਜੀ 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 ਨੇ ਲੁੱਕ ਦੇਣੀ ਆ ਬਿਲਕੁਲ।
ਠੀਕ ਹੈ ਜੀ, ਆਹ ਚੈੱਕ ਕਰ ਲਓ ਮਿੱਤਰੋ।
ਇਹਦੇ ਨਾਲ ਹੈਵੀ ਲੱਗਦਾ ਪੂਰਾ ਦਰਵਾਜ਼ਾ ਨਾ, ਇਹ ਹੈਵੀ ਲੱਗਦਾ, ਹੈਵੀ ਲੱਗਦਾ ਬਿਲਕੁਲ
ਹਾਂ, ਸੋਹਣਾ ਬਹੁਤ ਲੱਗਦਾ ਹਨਾ। ਜਿੰਨੇ ਵੀ ਘਰ ਦੇ ਵਿੱਚ ਦਰਵਾਜ਼ੇ ਨੇ ਸਾਰਿਆਂ ਦਾ ਕੰਮ ਆਪਣੀ ਹੋਇਆ ਹਨਾ।
ਸਰ। ਹਾਂਜੀ,
ਲੈ ਵੀ ਇੱਧਰਲੇ ਪਾਸੇ ਆ ਜਾਓ। ਅੱਛਾ ਵੀਰੇ, ਇਹ ਕੀ ਇਹ ਲਿਫਟ ਬਣੀ ਹੋਈ ਆ ਬਈ ਇਹਨਾਂ ਦੇ?
ਇਹ ਲੈਫਟ, ਇਹ ਇਹ ਲੈਫਟ ਲੱਗੀ ਹੋਈ ਹੈ
ਬੱਲੇ ਬੱਲੇ ਬਾਈ, ਹੋਰ ਤਾਂ ਸਰੇ ਹੀ ਕਰਵਾਤਾ ਯਾਰ ਹੈ।
ਜੀ
ਘਰ ਦੇ ਵਿੱਚ ਮਿੱਤਰੋ ਲਿਫਟ ਬਣਾਈ ਹੋਈ ਆ ਪੁਰਾਣਾ, ਤੇ ਲਿਫਟ ਵਾਲੀ ਜਿਹੜੀ ਆ ਬਾਉਂਡਰੀ ਹੈ, ਕਿਉਂਕਿ ਇਹ ਚੀਜ਼ਾਂ ਆਪਾਂ ਨਾਰਮਲੀ ਆਪਣੇ ਡਰਾਇੰਗ ਰੂਮ ਦੇ ਬਾਹਰਲੇ ਪਾਸੇ ਕਰਾ ਲੈਂਦੇ ਹੁੰਦੇ ਆ ਵੀ ਚੱਲ ਉੱਥੇ ਸਾਰ ਲੈਂਦੇ ਆ, ਪਰ ਇੱਥੇ ਵੀ ਆਪਣੇ ਕਰਕੇ ਦਿੱਤਾ ਪ੍ਰੋਪਰ ਨਾ।
ਜੀ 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 ਬਿਲਕੁਲ
ਲੈ ਵੀ ਲਿਫਟ ਵਰਕਿੰਗ ਵੀ ਉੱਪਰ ਥੱਲੇ ਆਉਣ ਜਾਣ ਨੂੰ ਭਰਾ ਹੋਣਾ ਨੇ ਮਤਲਬ ਰੀਜਨਲ ਚੀਜ਼ਾਂ ਬਣਾਈਆਂ ਹੋਈਆਂ ਨੇਗੇ।
ਜੀ ਜੀ ਜੀ।
ਤੇ ਇੱਧਰਲੇ ਪਾਸੇ ਵੀਰੇ ਆਪਣੀ ਕਿਚਨ ਆ ਗਈ ਹਨਾ।
ਆ ਜਾਓ ਕਿਚਨ ਦੇ
ਲੈ ਆ ਜਾਓ ਬਈ। ਤੇ ਇਹ ਸਾਰਾ ਵੀ ਲੱਕੜ ਦੀ ਤਿਆਰ ਹੋਇਆ ਵੀਰੇ?
ਸਾਰਾ ਜੀ।
ਲਓ ਬਈ, ਆ ਵੀ ਲੱਕੜ ਦਾ ਹੋਇਆ ਤੇ ਕਿਚਨ ਦੇ ਡੋਰ ਹੈਂਡਲ ਹੁੰਡਲ ਸਾਰਾ ਕੁਝ।
ਇਹ ਕਿਚਨ ਹੋ ਗਿਆ
ਇਹਦੀ ਜੇ ਆਪਾਂ ਖਾਸ ਗੱਲ ਕਰੀਏ, ਆਪਾਂ ਪਹਿਲਾਂ ਵੀ ਦੋ ਥਾਵਾਂ ਤੇ ਗਏ ਸੀ ਨਾ ਵੀਰੇ, ਉਹਨਾਂ ਨੇ ਨਾ ਐਸਟੀਮੇਟ ਲਵਾ ਲਿਆ ਸੀਗਾ ਮਿਸਤਰੀਆਂ ਤੋਂ, ਕੋਈ ਡੇਢ ਲੱਖ, ਕੋਈ ਦੋ ਲੱਖ, ਕੋਈ ਢਾਈ, ਕੋਈ ਤਿੰਨ ਵਾਲਾ ਵੀ ਹੈਗਾ ਸੀਗਾ।
ਜੀ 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 ਜੀ
ਇਹਨਾਂ ਨੇ ਉਹੀ ਕਰਮ ਕੰਮ ਅੰਡਰ ਲੱਖ ਦੇ ਬਜਟ ਦੇ ਵਿੱਚ ਕਰਕੇ ਅਗਲੇ ਨੂੰ ਦੇਤਾ, ਔਰ ਜ਼ਿੰਮੇਵਾਰ ਵਾਲੀ ਚੀਜ਼ਾਂ। ਹੁਣ ਆਹ ਕਿਚਨ ਦੀ ਜੇ ਆਪਾਂ ਗੱਲ ਕਰੀਏ, ਨੀਚੇ ਵੀ ਡਰੋਲ ਹੈ, ਉੱਪਰ ਵੀ ਡਰੋਲ ਹੈ, ਉਹ ਸਿਰੇ ਤੱਕ ਡਰੋਲ ਹੈ।
ਜੀ। ਉੱਪਰ ਸਿਰੇ ਤੱਕ ਡਰਾ ਹੈ ਜੀ ਜੀ ਜੀ,
ਬਹੁਤ ਮਤਲਬ ਆਪਾਂ ਕਹਿੰਦੇ ਕਿ ਕਿਉਂਕਿ ਇਹੀ ਜੇ ਰਸੋਈ ਨਾ ਨਾ ਕਰਦੇ, ਜੇ ਬਾਹਰੋਂ ਕਿਤੇ ਤਿਆਰ ਕਰਾਂਦੇ ਵੀਰੇ ਅੱਠ ਨੌ ਲੱਖ ਰੁਪਇਆ ਭਿੜਦਾ ਆਰਾਮ ਦੇ ਨਾਲ।
ਬਿਲਕੁਲ ਬਿਲਕੁਲ।
ਤੇ ਇੱਥੇ ਬਾਈ ਹੋਏ ਇਹਨਾਂ ਨੇ ਵਧੀਆ ਕ-
ਔਰ ਤੁਸੀਂ ਡਿਮਾਂਡ ਦੇਖੋ ਕਸਟਮਰ ਦੀ, ਜੋ ਅਸੈਸਰੀ ਚਾਹੁੰਦੇ ਸੀਗੇ ਇੱਧਰਲੇ ਪਾਸੇ ਇਹ ਦੇਖੋ, ਇਹ ਜਿਹੜੀ ਚੀਜ਼ ਆ ਇਹ ਬਹੁਤ
ਹਾਂਜੀ, ਓਕੇ, ਇੱਧਰ ਦੀ ਆ ਬਾਈ, ਇੱਧਰ ਦੀ, ਐਵੇਂ ਨਹੀਂ, ਇੱਧਰ ਦੀ ਆ। ਤੁਹਾਨੂੰ ਇੱਕ ਜਾਦੂ ਦਿਖਾਉਣਾ ਮੈਂ। ਆਹ ਚੀਜ਼ਾਂ ਵੀ ਹੁੰਦੀਆਂ ਨੇ ਜੀ ਹੈਂ। ਅੱਛਾ ਇੱਕ ਚੀਜ਼ ਹੋਰ ਹੈ, ਹੁਣ ਜਿਵੇਂ ਹੁਣ ਆਹ ਚੀਜ਼ਾਂ ਬਾਈਆਂ ਨੇ ਕੀਤੀਆਂ ਨੇ, ਇਹ ਵੀ ਵਿਦ ਆਪਣਾ ਅਸੈਸਰੀ ਸਮੇਤ ਆ, ਵਿਦ ਮਟੀਰੀਅਲ ਹੋ ਗਿਆ ਸਾਰਾ।
ਬਿਲਕੁਲ ਬਿਲਕੁਲ ਵਿਦ ਮਟੀਰੀਅਲ ਹੀ ਹੋ ਗਿਆ ਨਾ ਸਾਰਾ, ਵਿਦ ਮਟੀਰੀਅਲ ਜੀ
ਤੁਹਾਨੂੰ ਨਹੀਂ ਕੁਝ ਵੀ ਦੇਖਣਾ ਮਾਰਕੀਟ ਦੇ ਵਿੱਚ ਕੀ ਹੈ।
ਜੀ।
ਲੈ ਆਹ ਦੇਖੋ, ਪਹਿਲਾਂ ਸਿੱਧਾ ਖੁੱਲਿਆ, ਉਸ ਤੋਂ ਬਾਅਦ ਲੈ ਮਿੱਤਰੋ ਐਵੇਂ ਘੁੰਮ ਗਿਆ।
ਹਾਂ,
ਇਹ ਕਾਰਨਰ ਦੇ ਵਿੱਚ ਦੋ ਚੀਜ਼ਾਂ ਦਾ ਕੰਮ ਹੋ ਗਿਆ, ਨਾਲੇ ਤਾਂ ਆਹ ਸਟੋਰੇਜ ਫੁੱਲ ਹੋ ਗਈ, ਉੱਥੇ ਚੀਜ਼ ਰੱਖ ਕੇ ਉਹ ਕਾਰਨਰ ਦੇ ਵਿੱਚ ਕੋਈ ਚੀਜ਼ ਰੱਖੀ ਨਹੀਂ ਜਾਂਦੀ, ਇਹਦੇ ਨਾਲ ਰੱਖੀ ਜਾਊਗੀ, ਇਹ ਯੂਜ਼ ਹੋ ਗਿਆ ਨਾ।
ਨਾਲੇ ਉਹ ਕਾਰਨਰ ਇਹ ਯੂਜ਼ ਹੋ ਗਿਆ, ਕਾਰਨਰ ਯੂਜ਼ ਹੋ ਗਿਆ ਬਿਲਕੁਲ।
ਲੈ ਬਾਈ
ਹਰੇਕ ਚੀਜ਼ ਨੂੰ ਮਤਲਬ ਕਿ ਕੰਮ ਦੇ ਥਰੂ ਵਰਤਿਆ ਹੋਇਆ ਵੀ ਕੰਮ ਕੰਮ ਆ ਸਕਦੀ ਚੀਜ਼ ਜੋ ਵੀ ਹੈ ਨਾ।
ਕੰਮ ਆ ਸਕਦੀ ਹੈ। ਆਹ ਤਾਂ ਚਲੋ ਅੱਜ ਕੱਲ੍ਹ ਬੜੀ ਟ੍ਰੈਂਡਿੰਗ ਚੱਲ ਰਹੀ ਹੈ ਨਾ, ਹਾਈ ਹਾਈਡਰ ਜਾਂ ਸ਼ਟਰ ਵਾਲਾ।
ਇਹ ਸ਼ਟਰ ਹੋ ਗਿਆ, ਇਹ ਸ਼ਟਰ ਹੋ ਗਿਆ ਜੀ
ਲੈ ਬਾਈ ਕੰਮ ਆ ਮਿੱਤਰ, ਆ ਚੱਕ ਉਰੋਂ ਤੁਸੀਂ ਆਪਣੀ ਬੇਸਿਕ ਚੀਜ਼ਾਂ ਰੱਖ ਸਕਦੇ ਹੋ।
ਜੀ ਜੀ ਜੀ।
ਮਤਲਬ ਕੰਮ ਮਿੱਤਰੋ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ।
ਔਰ ਕੋਈ ਵੀ ਚੀਜ਼ ਤੁਸੀਂ ਦੇਖੋਗੇ ਸਾਰੀ ਸੌਫਟ ਕਲੋਜ਼ ਹੀ ਹੋਣੀ ਹੈ ਸਾਰੀ ਜੀ ਜੀ।
ਓਕੇ, ਆਹ ਆਪਣੇ ਅੱਗੇ ਡਰੋਲ ਜੀ ਹਨਾ, ਵੱਡੇ ਡਰੋਲ ਆ ਗਏ। ਲੈ ਬਾਈ, ਇੱਧਰਲੇ ਪਾਸੇ ਆਪਣੇ ਓਵਨ ਓਵਨ ਵਾਲਾ ਸਟਾਂਗ, ਮਤਲਬ ਆਪਾਂ ਰਸੋਈ ਦੇ ਵਿੱਚ ਕੋਈ ਜਗ੍ਹਾ ਛੱਡੀ ਨਹੀਂ ਜਿਹੜੇ ਆਪਾਂ ਨੇ ਕਵਰ ਆਪਣੇ ਕੀਤੀ।
ਹਰੇਕ ਚੀਜ਼ ਕਵਰ ਕੀਤੀ ਹੋਈ ਹੈ, ਹਰੇਕ ਚੀਜ਼ ਦਾ ਵਰਤੋਂ ਦੇ ਵਿੱਚ ਹੈਗੀ ਹੈ।
ਠੀਕ ਹੈ ਜੀ,
ਕੋਈ ਵੀ ਆਪਾਂ ਬਾਕਸ ਬਣਾਇਆ, ਹਰੇਕ ਚੀਜ਼ ਦੀ ਵਰਤੋਂ ਕਿਤੇ ਨਾ ਕਿਤੇ ਹੈਗੀ ਹੈ। ਐਨ ਨਹੀਂ ਐਜ ਨਹੀਂ ਮਤਲਬ ਕਿ ਬਣਾਈ, ਜੋ ਚੀਜ਼ ਆਪਣੇ ਵਰਤੋਂ ਦੇ ਵਿੱਚ ਆ ਉਹਨੂੰ ਉਸੇ ਤਰ੍ਹਾਂ ਹੀ ਬਣਾਇਆ ਹੋਇਆ ਹਰੇਕ ਚੀਜ਼।
ਕਰੋ ਲੈ ਬਾਈ। ਅੱਛਾ, ਇਹਦੇ ਵਿੱਚ ਆਪਣਾ ਟਰੇ ਵਾਲਾ ਸਿਸਟਮ ਆ ਗਿਆ ਨਾ ਜੀ, ਇਹਦੇ ਵਿੱਚ ਹੀ ਆਪਣੇ ਤਿੰਨ ਡਰੋਲ ਆ ਗਏ।
ਜੀ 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 ਜੀ
ਲੈ ਬਈ ਕਿਸੇ, ਅੱਛਾ ਕਿਸੇ ਨੇ ਵੀਰੇ ਕਈ ਵਾਰ ਹੁੰਦਾ, ਚਲੋ ਅਗਲਾ ਕਹਿੰਦਾ ਕਿ ਲੱਕੜ ਦਾ ਮੈਂ ਬਾਕੀ ਕੰਮ ਤਾਂ ਲਿਆ ਕਰਾ, ਵੀ ਮੈਂ ਕਰਾਉਣੀ ਇਕੱਲੀ ਰਸੋਈ ਤਿਆਰ, ਉਹ ਵੀ ਕਰ ਦਾਂਗੇ ਆਪਾਂ।
ਜੀ ਜੀ। ਹਾਂ, ਕੋਈ ਗੱਲ ਨਹੀਂ, ਜਿੰਨਾ ਨਹੀਂ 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 ਜਿੰਨਾ ਅਗਲੇ ਦਾ ਬਜਟ ਆ ਉਹਦੇ ਹਿਸਾਬ ਨਾਲ ਉਹਨਾਂ ਨੂੰ ਤਿਆਰ ਕਰ ਦਾਂਗੇ ਜੀ।
ਕਦੇ ਅਗਲੇ ਨੂੰ ਜਵਾਬ ਦੇ ਦਿਓ ਵੀ ਸਾਡੇ ਲਈ ਰਸੋਈ ਵਾਸਤੇ ਟਾਈਮ ਉਹਨਾਂ ਕਰਾ ਦਾਂਗੇ।
ਇੱਕ ਅੰਦਰਲੇ ਪਾਸੇ ਕਿਚਨ ਵੀ ਹੈ ਜੀ।
ਇੱਕ ਅੱਜ ਕੱਲ੍ਹ ਇੱਕ ਰੌਲਾ ਚੱਲ ਰਿਹਾ ਥੋੜ੍ਹਾ ਜਿਹਾ, ਮੈਂ ਚਲੋ ਗੱਲਾਂ ਕਰ ਲੈਂਦੇ ਹਾਂ।
ਹੂੰ
ਰਸੋਈ ਬੰਦੇ ਫੋਨ ਕਰਦੇ ਨੇ ਹਨਾ, ਉਹ ਅਗਲਾ ਕਹਿੰਦਾ ਵੀ ਇਹ ਅਸੀਂ ਤਾਂ ਆਵਾਂਗੇ, ਇਸ ਦਾ ਵਿਜ਼ਿਟਿੰਗ ਦੇ ਚਾਰਜਸ ਲਵਾਂਗੇ, ਫਿਰ ਅਸੀਂ ਥੋੜ੍ਹੀ ਡਰਾਇੰਗ ਬਣਾ ਕੇ ਦੇਵਾਂਗੇ, ਅਸੀਂ ਉਹਦੇ ਪੈਸੇ ਲਵਾਂਗੇ, ਆਪਣਾ ਕੰਮ ਤੇ ਨਹੀਂ।
ਨਹੀਂ, ਆਪਾਂ ਕੋਈ ਚਾਰਜਸ ਨਹੀਂ, ਆਪਣਾ ਵਿਜ਼ਿਟ ਦਾ ਕੋਈ ਚਾਰਜਸ ਨਹੀਂ ਗਾ।
ਹਾਂ
ਔਰ ਥ੍ਰੀ ਡੀ ਵੀ ਅਸੀਂ ਤੁਹਾਨੂੰ ਪਹਿਲਾਂ ਬਣਾ ਕੇ ਦੇਣੀ ਵੀ ਪਤਾ ਲੱਗ ਜਾਏਗਾ ਵੀ ਪਹਿਲਾਂ ਕਿਵੇਂ ਦੀ ਆਪਣੀ ਕਿਚਨ ਦਿਖੂਗੀ ਕਿਵੇਂ।
ਠੀਕ ਹੈ,
ਉਹਦੇ ਵਿੱਚ ਤੁਹਾਨੂੰ ਥ੍ਰੀ ਡੀ ਦੇ ਦਾਂਗੇ, ਜੇ ਉਹਦੇ ਵਿੱਚ ਕੋਈ ਚੇਂਜਸ ਆਪਾਂ ਕਰਨੀ ਹੈ ਤਾਂ ਆਪਾਂ ਬਣਾਉਣ ਤੋਂ ਪਹਿਲਾਂ ਚੇਂਜ ਕਰ ਸਕਦੇ ਹਾਂ ਉਹਦੇ ਵਿੱਚ।
ਹਾਂਜੀ, ਓਕੇ,
ਵੀ ਥ੍ਰੀ ਡੀ ਅਗਲੇ ਕੋਲੇ ਨਕਸ਼ਾ ਆਪਣੀ ਕਿਚਨ ਦਾ ਪਹਿਲਾਂ ਆ ਜਾਂਦਾ, ਇਹ ਨਹੀਂ ਵੀ ਆਪਾਂ ਬਣਾ ਲਈ ਤੇ ਫਿਰ ਕਹੀ ਜਾਈਏ ਆਹ ਚੀਜ਼ ਨਹੀਂ ਸੋਹਣੀ ਲੱਗਦੀ ਯਾਰ, ਇਹਨੂੰ ਚੇਂਜ ਕਰ ਲਈਏ ਸਨਮਾਈਕਾ ਨਾ, ਉਹ ਚੀਜ਼ ਹੈ।
ਠੀਕ ਹੈ। ਤੁਹਾਨੂੰ ਇੱਕ ਆਫਰ ਹੋਰ ਦੇ ਦਿੰਦਾ ਮੈਂ, ਜਿਹੜੇ ਆਪਣੇ ਭਰਾ ਰਸੋਈ ਤਿਆਰ ਕਰਾਉਣ ਨੂੰ ਕਹਿੰਦੇ ਨੇ, ਤੁਸੀਂ ਕਰਨਾ ਕੀ ਹੈ, ਇਹਨਾਂ ਦਾ ਟਾਈਮ ਵੀ ਨਾ ਖਰਾਬ ਹੋਵੇ, ਤੁਹਾਡਾ ਵੀ ਨਾ ਹੋਵੇ, ਕਿਉਂਕਿ ਜੇ ਇਹ ਆਉਣਗੇ ਨਹੀਂ ਪਤਾ ਕਿ ਤੁਸੀਂ ਕਿੱਡੀ ਦੂਰੋਂ ਫੋਨ ਮਾਰ ਲਓ ਹਨਾ, ਕਿਉਂਕਿ ਬੰਦਾ ਫਿਰ ਟਾਈਮ 'ਚੋਂ ਟਾਈਮ ਕੱਢ ਕੇ ਆਉਂਦਾ ਹੁੰਦਾ।
ਜੀ ਜੀ ਜੀ
ਤੁਸੀਂ ਕਰਨਾ ਕੀ ਹੈ, ਇਹਦਾ ਥੱਲੋਂ ਤਿਆਰ ਕਰਾਉਣਾ, ਇਹਦਾ ਸਕੁਏਅਰ ਫੁੱਟ ਕੱਢ ਲਿਓ।
ਜੀ
ਸਕੁਏਅਰ ਫੁੱਟ ਕੱਢਣ ਦਾ ਤਰੀਕਾ ਕੀ ਹੈ, ਲੰਬਾਈ ਮਿਣ ਲਓ ਅਤੇ ਆਹ ਮਿਣ ਲਓ, ਸਕੁਏਅਰ ਫੁੱਟ ਆਪਦੇ ਆਪ ਕੱਢ ਲੈਣਗੇ।
ਜੀ।
ਉੱਪਰਲਾ ਤੁਸੀਂ ਜਿੰਨਾ ਆਪਣਾ ਰੈਡੀ ਕਰਵਾਉਣਾ ਉਹਦਾ ਸਕੁਏਅਰ ਫੁੱਟ ਕੱਢ ਲਿਓ। ਇੱਕ ਆਪਣੀ ਰਸੋਈ ਦੀ ਭੇਜ ਦਿਓ ਇਹਨਾਂ ਨੂੰ ਫੋਟੋ, ਬਸ ਆਪਾਂ ਇਹ ਤੁਹਾਨੂੰ ਐਸਟੀਮੇਟ ਦੱਸ ਦੇਣਗੇ ਬਈ ਤੁਹਾਡਾ ਆਹ ਕੁਛ ਲਾ ਕੇ ਇੰਨਾ ਕੁ ਖਰਚਾ ਪੜਦਾ, ਠੀਕ ਹੈ ਜੀ, ਗੱਲੇ ਖਤਮ ਹੋ ਗਏ।
ਫੋਟੋ ਭੇਜ ਦਿਓ, ਬਿਲਕੁਲ ਬਿਲਕੁਲ
ਉਹਨਾਂ ਨੇ ਕੰਪੇਅਰ ਕਰ ਲਿਓ, ਬਾਕੀਆਂ ਨਾਲੋਂ ਤੁਹਾਨੂੰ ਪਤਾ ਲੱਗ ਜੂ ਫਰਕ ਕਿੰਨਾ ਹੈਗਾ। ਤੇ ਇੱਧਰਲੇ ਪਾਸੇ ਆਪਾਂ ਨੇ ਤਿਆਰ ਕਰਿਆ ਹਨਾ ਜੀ।
ਜੀ। ਇੱਧਰਲੇ ਅੰਦਰ ਜੀ,
ਲਓ ਵੀ ਇੱਕ ਵਾਰੀ ਇੱਧਰਲੇ ਪਾਸੇ ਜਾ ਕੇ ਮਾੜਾ ਚੈੱਕ ਕਰਾ ਦੇ। ਅੱਛਾ, ਇਹਦੇ ਵਿੱਚ ਦੋ ਦੋ ਸਿੰਕ ਆ ਗਏ, ਇੱਕ ਉਰੇ ਆ ਗਿਆ ਤੇ ਇੱਕ ਉੱਧਰਲੇ ਪਾਸੇ ਆ ਗਿਆ ਹਨਾ ਜੀ।
ਇੱਧਰ ਅੰਦਰ ਕਿਚਨ ਵੀ ਦਿਖਾ ਜੀ ਜੀ।
ਲਓ ਵੀ ਕਰੋ ਚੈੱਕ ਮਿੱਤਰੋ, ਸਾਰਾ ਕੁਛ ਏ ਟੂ ਜ਼ੈਡ ਘੈਂਟ ਗੱਲਬਾਤ ਲੱਗੀ ਹੋਈ ਹੈ।
ਇਹ ਕਿਚਨ ਵਗੈਰਾ ਮਤਲਬ ਕਿ ਕੋਈ ਤੜਕਾ ਵਗੈਰਾ ਆਪਾਂ ਇੱਧਰ ਲਾ ਸਕਦੇ ਹਾਂ, ਇੱਧਰ ਮਤਲਬ ਕਿ ਸਰਵ ਵਗੈਰਾ ਕਰ ਸਕਦੇ ਹਾਂ।
ਠੀਕ ਹੈ, ਦੋ ਰਸੋਈਆਂ ਹੋ ਗਈਆਂ ਇੱਕ ਤਰ੍ਹਾਂ ਦਾ ਆਪਾਂ ਕਹਿਣ ਦੀ ਗੱਲ ਕਰੀਏ ਹਨਾ।
ਦੋ ਰਸੋਈਆਂ ਹੋ ਗਈਆਂ ਇੱਕ ਦੇ ਵਿੱਚ, ਉਹ ਤੜਕੇ ਵਗੈਰਾ ਵਾਸਤੇ ਆ, ਇੱਧਰ ਮਤਲਬ ਕਿ ਸਰਵ ਵਗੈਰਾ ਕਰ ਸਕਦੇ।
ਲਓ ਵੀ ਰਸੋਈ ਦੇ ਵੀ ਵੈਸੇ ਇੱਕ ਚੀਜ਼ ਆ, ਜਦੋਂ ਆਪਾਂ ਕਹਿੰਦੇ ਕਿ ਓਪਨ ਕਿਚਨ, ਇਹ ਓਪਨ ਵੀ ਹੈ, ਇਹ ਕਲੋਜ਼ ਵੀ ਹੈ, ਦੋਨੋਂ ਹੀ ਹੋ ਗਈਆਂ।
ਇਹ ਕਲੋਜ਼ ਵੀ ਹੈ, ਦੋਨੋਂ ਕੰਮ ਲੈ ਸਕਦੇ
ਤੇ ਇਹਦੇ ਉੱਤੇ ਵੀ ਮਾਈ ਹੋਰਾਂ ਨੇ ਮਤਲਬ ਘੈਂਟ ਗੱਲਬਾਤ ਕੀਤੀ ਆ। ਕੰਮ ਡੋਰ ਦਰਵਾਜ਼ੇ ਕਰੋ ਚੈੱਕ, ਇਹ ਵੀ ਆਪਣੇ ਸਾਗਬਾਨ ਦੀ ਨੇ ਵੀਰੇ, ਸਾਗਬਾਨ ਦੇ ਲੱਗੇ ਹੋਏ ਨੇ ਪਾਈ ਹੋਏ।
ਜੀ। ਇਹ ਸਾਰੇ ਸਾਗਵਾਨ ਦੇ ਆ, ਸਾਰੇ ਸਾਗਵਾਨ ਦੇ ਆ।
ਤੇ ਹੋਰ ਉੱਪਰ ਚੱਲੀਏ ਹੁਣ ਆਪਾਂ ਫਿਰ ਦਿਖਾਈਏ ਜੀ।
ਉੱਪਰ ਆ ਜਾਓ, ਉੱਪਰ ਆ ਜਾਓ,
ਆ ਜਾਓ ਬਈ, ਆਪਾਂ ਤੁਹਾਨੂੰ ਇੱਕ ਵਾਰੀ ਉੱਪਰ ਦੇ ਵੀ ਦਰਸ਼ਨ ਕਰਾ ਦਿੰਦੇ ਆ।
ਆ ਜਾਓ, ਆ ਜਾਓ, ਇੱਥੇ ਇੱਧਰ ਦੀ ਆ ਜਾਓ।
ਤੇ ਆ ਜਾਓ ਜੀ।
ਇਹ ਰੇਲਿੰਗ ਵੀ ਦਿਖਾ ਦਿਓ, ਪੌਣੀ ਹੁੰਦੀ ਨਾ ਰੇਲਿੰਗ,
ਇਹਦੀ ਕਹਿੰਦੇ ਲਾਈਟਾਂ ਵੀ ਲੱਗਦੀਆਂ ਹੋਣੀਆਂ ਜੀ ਰਾਤ ਨੂੰ ਹਨਾ, ਜਦੋਂ ਬੰਦਾ ਉੱਪਰ ਚੜ੍ਹਦਾ ਹੈ।
ਲਾਈਟਾਂ ਜਗਦੀਆਂ ਬਿਲਕੁਲ
ਅੱਜ ਕੱਲ੍ਹ ਬਾਈ ਟ੍ਰੈਂਡ ਚੱਲ ਪਿਆ ਆਪਣੇ ਪੰਜਾਬ 'ਚ, ਲੋਕ ਮਹਿਲਾਂ ਵਾਲਾ ਕੰਮ ਲੱਗੇ ਕਰਾਉਣ, ਸੈਂਟਰ 'ਚੋਂ ਪੌੜੀ ਚੜ੍ਹਦੀ ਆ, ਦੋਨੇ ਪਾਸੇ ਚੱਲਦੀ ਆ, ਦੇਖ ਲਓ।
ਇਹ ਰੇਲਿੰਗ ਦਿਖਾ ਦਿਓ ਜੀ।
ਇਹ ਚੀਜ਼ਾਂ ਵੀਰੇ ਅਸੀਂ ਦੇਖਦੇ ਹੁੰਦੇ ਛੋਟੇ ਹੁੰਦੇ ਨਾਟਕਾਂ 'ਚ, ਹਨਾ, ਤੁਸੀਂ ਵੀ ਦੇਖਿਆ ਹੋਣੀ ਆ।
ਅੱਛਾ, ਹਾਂ, ਨਾਟਕਾਂ 'ਚ ਦੇਖਦੇ ਹੁੰਦੇ ਸੀਗੇ, ਫਿਲਮਾਂ 'ਚ।
ਉਹ ਆਪਾਂ ਕਹਿੰਦੇ ਸੈਂਟਰ 'ਚ ਝੂਮਰ ਲੱਗਿਆ ਹੋਇਆ, ਦੇਖੀ ਉਹੀ ਲੱਗਿਆ ਹੋਇਆ, ਨੀਚੋਂ ਸੈਂਟਰ 'ਚੋਂ ਪੌੜੀ ਚੜ੍ਹਦੀ ਹੈ, ਕੈਨ ਘੁੰਮ ਕੇ ਕੈਨ ਘੁੰਮ ਗਈ।
ਹਾਂ,
ਬਾਕੀ ਰੇਲਿੰਗ ਰੂਲਿੰਗ ਪ੍ਰੋਪਰ ਕੰਮ ਕੀਤਾ ਹੋਇਆ।
ਤੁਸੀਂ ਕੰਮ ਦੀ ਫਿਨਿਸ਼ਿੰਗ ਦੇਖੋ, ਜਿਹੜੀ ਆਪਾਂ ਮੋਲਡਿੰਗ ਬਣਾਈ ਹੈ ਨਾ, ਇਹ ਅਸਲ ਲੁੱਕ ਇਹ ਦਿੰਦੀ ਪਈ ਹੈ ਜਿਹੜੀ ਆਹ ਚੀਜ਼ ਹੈ।
ਹਾਂਜੀ ਹਾਂ, ਇਹਦੇ ਨਾਲ ਵੀਰੇ ਜਿਹੜੀ ਚੁਗਾਠ ਹੈ ਉਹ ਐ ਲਾ ਲਓ ਦੁੱਗਣੀ ਸੋਹਣੀ ਹੋ ਗਈ। ਇਹਦੀ ਫਿਨਿਸ਼ਿੰਗ ਕਰ ਲਓ ਚੈੱਕ।
ਜੀ ਜੀ ਜੀ,
ਤੇ ਅੱਛਾ, ਦਰਵਾਜ਼ਿਆਂ ਦੇ ਵਿੱਚ ਡਿਜ਼ਾਈਨ ਸਾਰਿਆਂ ਦੇ ਵਿੱਚ ਸੇਮ ਰੱਖਿਆ।
ਇਹ ਸੇਮ ਕਨਸੈਪਟ ਰੱਖਿਆ। ਜਿਹੜੇ ਮਤਲਬ ਕਿ ਫਰੰਟ ਤੇ ਆ, ਉਹਨਾਂ ਸਾਰਿਆਂ ਦਾ ਪਹਿਲੇ ਦਾ, ਸੈਕਿੰਡ ਦਾ, ਥਰਡ, ਮਤਲਬ ਕਿ ਫਰੰਟ ਲੁੱਕ ਜਿਹੜੀ ਸੇਮ ਰੱਖੀ ਹੋਈ ਆ।
ਹਾਂ,
ਜਿਹੜੇ ਮਤਲਬ ਕਿ ਰੂਮਸ ਵਗੈਰਾ ਦੇ, ਇਹਨਾਂ ਦਾ ਸਾਰਿਆਂ ਦਾ ਸੇਮ ਰੱਖਿਆ ਹੋਇਆ ਕੰਮ।
ਆਪਾਂ ਦਰਵਾਜ਼ੇ ਦੇ ਵੈਸੇ ਕਿੰਨੇ ਸਾਲ ਦੀ ਜ਼ਿੰਮੇਵਾਰੀ ਦੇ ਦਿੰਦੇ ਅਗਲੇ ਨੂੰ?
ਇਹਦੀ ਤਾਂ ਮੈਂ ਵੀਹ ਸਾਲ ਦੀ ਤੁਹਾਨੂੰ ਲਿਖ ਕੇ ਦੇ ਦੂੰਗਾ, ਚੱਲਣਗੇ ਤਾਂ ਵੱਧ ਵੀ।
ਮੈਂ ਨਾ ਇਹਨਾਂ ਦੇ ਉੱਥੇ ਜਾ ਕੇ ਫੈਕਟਰੀ 'ਚ ਦੋ ਤਿੰਨ ਵਾਰੀ ਦਰਵਾਜ਼ੇ 'ਚ ਸੱਟ ਦੇ ਥੱਲੇ ਖੌਰੇ ਟੁੱਟੇ ਜਾਣ, ਮੈਂ ਕਿਹਾ ਚਲੋ ਵੀਡੀਓ ਚਲੋ ਬਈ ਹੁਣ ਟੁੱਟਦੇ ਹੈਗੇ। ਤੇ ਉਹ ਪਰਲੇ ਰੂਮ ਦੇ ਦਰਵਾਜ਼ੇ ਦਿਖਾ ਦੇ ਇੱਕ ਵਾਰੀ, ਆ ਵੀ ਆਪਾਂ ਸਾਰਿਆਂ ਨੇ ਕੀਤਾ ਨਾ, ਇਹਦੀ ਫਿਨਿਸ਼ਿੰਗ ਚੈੱਕ ਕਰ ਲਓ ਮਿੱਤਰੋ।
ਪੂਰਾ ਨਿੱਗਰ ਕੰਮ ਕਰਕੇ ਦੇਵਾਂਗੇ। ਜੀ ਜੀ,
ਇਹ ਤੇ ਤਾਂ ਬਾਈ ਤੁਹਾਨੂੰ ਟਾਈਮ ਬਹੁਤ ਲੱਗ ਗਿਆ ਹੋਊਗਾ ਨਾ।
ਇਹ ਤੇ ਟਾਈਮ ਲੱਗਦਾ, ਪਰ ਚੀਜ਼ ਦੇਖੋ ਪੂਰੀ ਓਕੇ ਕਲਾਸ ਦਿੱਤੀ ਹੋਈ ਹੈ।
ਦੇਖੀ ਮਗਰ ਨਾ ਗਿਰ ਜੀ।
ਆ ਜਾਓ ਇੱਧਰ ਆਇਓ ਅੱਗੇ, ਅੱਗੇ ਆਪਾਂ ਉੱਪਰ ਚੱਲਦੇ ਹਾਂ।
ਤੇ ਲਓ ਬਾਈ, ਅੱਛਾ ਇੱਧਰਲੇ ਪਾਸੇ ਪੋਰਸ਼ਨ ਬਣੇ ਹੋਏ ਨੇ ਇਹਨਾਂ ਦੇ। ਬੱਲੇ ਬੱਲੇ ਬਾਈ, ਮੈਂ ਘਰ ਨਹੀਂ ਲੱਗਦਾ ਮੈਨੂੰ ਤਾਂ ਐਂ ਲੱਗਦਾ ਮੈਂ ਪਤਾ ਨਹੀਂ ਕਿਹੜੇ ਬੰਗਲੇ ਬੰਗਲੇ 'ਚ ਫਿਰਦਾ ਵਧੀਆ ਟੌਪ ਦਾ।
ਆਉਂਦੀ ਹੈ ਹੋਟਲ ਦੀ ਫੀਲਿੰਗ ਆਉਂਦੀ ਹੈ ਘਰ ਦੇ ਵਿੱਚ।
ਅੱਛਾ, ਇੱਕ ਫਲੋਰ ਹੋਰ ਆ ਗਿਆ ਉੱਪਰ ਹੈ।
ਹਾਂਜੀ,
ਲਾ ਜਾਓ ਮਿੱਤਰੋ, ਘਰ ਦੇ ਤਾਂ ਬਾਈ ਚੱਬ ਕੱਢੇ ਪਏ ਨੇ। ਬਾਕੀ ਬਾਈ ਚੱਲ ਰਿਹਾ, ਇਹ ਪਤਾ ਕੀ ਚੱਕਰ ਪੈਂਦਾ, ਹੁਣ ਜਿੰਨੇ ਭਰਾ ਵੀਡੀਓ ਦੇਖ ਰਹੇ ਹੈ ਤੁਹਾਨੂੰ ਕੰਮ ਦਾ ਪਤਾ ਲੱਗੂ ਇਹਦੇ ਵਿੱਚ ਵੀ ਕੰਮ ਕਿਵੇਂ ਦਾ ਤੇ ਕੀ ਫਿਨਿਸ਼ਿੰਗ ਦੇ ਚ ਹੋਇਆ ਹੋਇਆ।
ਬਹੁਤ ਸਿਰਾ ਗਾ। ਬਿਲਕੁਲ ਜੀ।
ਲਾ ਜਾਓ ਬਾਈ,
ਇੱਕ ਆਹ ਚੀਜ਼ ਦੇਖੋ ਜੀ,
ਓਏ ਹੋਏ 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 ਹੋਏ, ਜਾਦੂ ਦਿਖਾਨਾ ਸਾਨੂੰ। ਆ ਜਾਓ ਮਿੱਤਰੋ, ਆ ਤਾਂ ਬਈ ਨਾ ਯਾਰ, ਇਹ ਤਾਂ ਬਈ ਇੱਕ ਤਰ੍ਹਾਂ ਦਾ ਉਹ ਲਾ ਲਓ ਸਿਨੇਮਾ ਹਾਲ ਹੀ ਬਣਾਤਾ ਹਨਾ।
ਅਲਟਰਾ ਲਗਜ਼ਰੀ ਚੀਜ਼ ਬਣਦੀ ਹੈ, ਸਿਨੇਮਾ ਹਾਲ ਹੀ। ਇਹਦੇ ਵਿੱਚ ਇਹ ਪਾਰਟੀ ਹਾਲ ਹੈ ਐਕਚੁਅਲੀ। ਇਧਰਲੇ ਪਾਸੇ ਇਹ ਮਤਲਬ ਕਿ ਡਾਂਸ ਵਗੈਰਾ ਲਈ ਫਲੋਰ ਬਣਾਇਆ ਹੋਇਆ, ਇੱਥੇ ਟੀ ਵੀ ਵਗੈਰਾ ਉਹਦਾ ਲਾ ਕੇ ਜੋ ਵੀ ਫੰਕਸ਼ਨ ਕਰ ਸਕਦੇ।
ਆਹ ਵੀ ਆਪਾਂ ਨੇ ਤਿਆਰ ਕਰਿਆ ਫਿਰ। ਇਹ ਕੀ ਚੀਜ਼ ਹੈਗੀ ਦਿਖਾਈ ਇੱਕ ਵਾਰੀ ਤਾਂ ਇਹਦਾ ਪਹਿਲੀ ਵਾਰ ਇਹ ਕਈਆਂ ਨੇ ਦੇਖੀ ਹੋਊਗੀ।
ਜੀ ਜੀ ਜੀ, ਇਹ ਸਰਵ ਵਗੈਰਾ ਕਰਨ ਨੂੰ ਹੀ ਹੈ ਬਸ।
ਇਹ ਸਾਰਾ ਲੱਕੜ ਹੈ।
ਕੋਈ ਇੱਥੇ ਪਾਰਟੀ ਵਗੈਰਾ ਕੋਈ ਚੱਲਦੀ ਹੈ ਨਾ, ਤੇ ਉਹਦੇ ਵਾਸਤੇ ਇਹ ਬਣਾਏ ਹੋਏ ਕੁਛ ਚੀਜ਼ ਵਗੈਰਾ ਮਾੜਾ ਮੋਟਾ ਰੱਖਣ ਨੂੰ।
ਹਾਂ, ਬੱਲੇ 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 ਬਾਈ, ਬੰਦਾ ਚਲੋ ਹੈਗਾ ਹੈਗਾ ਸੀ, ਤੁਸੀਂ ਹੱਥ ਕਰਵਾਤੀ ਜਾਵੇਂ,
ਨਹੀਂ, ਕਸਟਮਰ ਨੇ ਵੀ ਆਪਦੀ ਰੀਝ ਨਾਲ ਮਤਲਬ ਕਿ ਪੂਰਾ ਪੈਸਾ ਲਾਇਆ ਘਰ 'ਤੇ। ਅਸੀਂ ਵੀ ਉਹਨਾਂ ਦੀ ਕੋਈ ਕੀ ਚੀਜ਼ ਕਮੀ ਛੱਡੀ ਨਹੀਂ ਗੀ, ਕਮੀ ਨਹੀਂ ਛੱਡੀ,
ਕਮੀ ਛੱਡੀ ਨਹੀਂ, ਅਲਾਂਬੇ ਵਾਲਾ ਕੰਮ ਨਹੀਂ ਕਰਿਆ ਹੈਗਾ, ਆਪਾਂ ਨੇ ਵੱਧ ਕਰਕੇ ਦਿੱਤਾ।
ਲਾਂਭੇ ਵਾਲਾ ਕੋਈ ਕੰਮ ਨਹੀਂ ਕਰਿਆ, ਵੱਧ ਕਰਕੇ ਦਿੱਤਾ ਹੈ।
ਆ ਪੈਨਲ ਦੇ ਵਿੱਚ ਆਪਣੇ ਡਰੋਲ ਆ ਗਏ ਵੀਰੇ ਨਿਚਲੇ ਪਾਸੇ, ਸਾਹਮਣੇ ਆਪਾਂ ਨੇ ਲੱਗਿਆ ਹੈਗਾ ਚਾਰਕੋਲ ਹਨਾ, ਚਾਰਕੋਲ ਦੀਆਂ ਸ਼ੀਟਾਂ, ਲੂਬਰ, ਠੀਕ ਹੈ ਲੂਬਰ
ਜੀ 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 ਜੀ, ਇਹ ਲੂਅਰ ਦੇ ਵਿੱਚ ਅਸੀਂ ਦਿੱਤਾ ਹੋਇਆ। ਇਹ ਮਾਰਬਲ ਸ਼ੀਟ ਹੈ, ਇਹ ਸਾਈਡ 'ਤੇ ਲੂਅਰ ਦਾ ਕੰਮ ਕਰਕੇ ਲਗਜ਼ਰੀ ਲੁੱਕ ਦਿੱਤੀ ਹੋਈ ਹੈ।
ਨੀਚੇ ਬਣ ਗਿਆ ਆਪਣੇ ਡਰੋਲ, ਤੇ ਆਹ ਸਾਈਡ ਤੇ ਆ ਗਿਆ ਮਿੱਤਰੋ ਪੈਂਟਰੀ ਇੱਕ ਤਰ੍ਹਾਂ ਦੀ ਹਨਾ ਜੀ।
ਡਰੋ ਵਗੈਰਾ ਬਣ ਗਏ ਸਾਈਡ 'ਤੇ। ਹਾਂਜੀ ਜੀ, ਇਹਨੂੰ ਆਪਾਂ ਕੋਈ ਵੀ ਕੰਮ ਵਗੈਰਾ ਲੈ ਸਕਦੇ ਹਾਂ ਇਹ ਤੋਂ, ਜੇ ਕੋਈ ਚੀਜ਼ ਵਗੈਰਾ ਰੱਖਣੀ ਹੈ ਤਾਂ।
ਲੈ ਬਾਈ, ਕਿਉਂ ਮਿੱਤਰੋ, ਆਉਂਦਾ ਫਿਰ ਆਨੰਦ? ਇਹੋ ਜਿਹੀਆਂ ਇਹੋ ਜਿਹੀਆਂ ਚੀਜ਼ਾਂ ਜੇ ਤੁਸੀਂ ਤਿਆਰ ਕਰਨਾ, ਇਹ ਤੋਂ ਆਈਡੀਆ ਲੈ ਲਓ, ਫੋਟੋਆਂ ਕਲਿੱਕ ਕਰ ਲਓ ਵੀ ਅਸੀਂ ਘਰੇ ਇਹਦੇ ਨਾਲ ਦੇ ਡਿਜ਼ਾਈਨ ਪਾਉਣਾ।
ਜੀ।
ਹੁਣ ਇਹਦੇ ਵਿੱਚ ਕੀ ਹੈ, ਤੁਸੀਂ ਕੋਈ ਵਾਲਪੇਪਰ ਲਾਉਣਾ ਉਹ ਵੀ ਲਾ ਸਕਦੇ ਹੋ, ਕਿਸੇ ਨੇ ਆਪਣੀ ਫੋਟੋ ਲਾਉਣੀ ਹੈ ਹਨਾ, ਫੋਟੋਆਂ ਲਾ ਸਕਦੇ ਹੋ।
ਹਾਂ, ਕੁਛ ਵੀ ਲੱਗ ਸਕਦਾ ਇਹਦੇ ਵਿੱਚ
ਇਹਨਾਂ ਨੇ ਤਿਆਰ ਕਰਨਾ ਸੀ, ਇਹਨਾਂ ਨੇ ਦੇਖੋ ਤਿਆਰ ਕਰਤਾ।
ਜੀ।
ਬਾਕੀ ਆਹ ਲੁੱਕ ਕਰ ਲਓ ਚੈੱਕ, ਪੱਖੇ ਵੀ ਨਾਲ ਦੇ ਲਾਤੇ ਜੀ ਤੁਹਾਨੂੰ ਤਾਂ ਫਿਰ। ਇਹ ਤੇ ਨੀ ਲਾਏ ਆਪਾਂ ਨੇ, ਬਿਜਲੀ ਵਾਲੇ ਤੋਂ ਲਵਾਏ।
ਇਹ ਨਹੀਂ, ਇਹ ਬਿਜਲੀ ਵਾਲੇ ਦਾ
ਲਓ ਬਾਈ, ਲੱਕੜ ਦਾ ਕੰਮ ਤੁਸੀਂ ਆਲਮੋਸਟ ਦੇਖ ਹੀ ਲਿਆ ਹੋਊਗਾ।
ਜੀ।
ਕੁੰਡੇ ਕੁੰਡੇ ਮੈਂ ਤੁਹਾਨੂੰ ਥੋੜ੍ਹਾ ਲਵਵਾ ਕੇ ਚੈੱਕ ਕਰਾ ਦੇਣਾ। ਇਹ ਪਿੱਤਲ ਹੈ ਜੀ?
ਨਹੀਂ, ਐਂਟੀਕ ਦੇ ਵਿੱਚ ਆ ਜਾਂਦੇ ਆ ਇਹ।
ਓਕੇ।
ਇਹ ਮਹਿੰਗੀ ਚੀਜ਼ ਹੈ, ਪਰ ਆਪਾਂ ਇਹਨਾਂ ਨੂੰ ਬਜਟ ਦੇ ਵਿੱਚ ਪ੍ਰੋਵਾਈਡ ਕਰਕੇ ਦਿੱਤੀ ਹੈ।
ਦੇਖਣ ਨੂੰ ਤਾਂ ਅਗਲੇ ਨੂੰ ਇੱਕ ਵਾਰ ਤਾਂ ਭੁਲੇਖਾ ਪਊਗਾ ਵੀ ਇਹਦਾ ਪਿੱਤਲ ਲਵਾਈ ਬੈਠੇ ਨੇਗੇ, ਪਰ ਮਿੱਤਰੋ ਚੀਜ਼ਾਂ ਦੇਖੋ। ਅੱਛਾ, ਆਹ ਗੇਟ ਵੀ ਆਪਾਂ ਨੇ ਤਿਆਰ ਕਰਵਾਇਆ ਹਨਾ।
ਜੀ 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 ਜੀ।
ਅੱਛਾ, ਇਹਦੇ ਵਿੱਚ ਜਿਹੜਾ ਸੈਂਟਰ ਦੇ ਵਿੱਚ ਮਟੀਰੀਅਲ ਲੱਗਿਆ, ਕੀ ਪਲਾਈ ਵਗੈਰਾ ਲੱਗੀ, ਕੁਛ ਹੋਰ ਆ ਇਹਦੇ ਵਿੱਚ ਵੀ?
ਇਹ ਟੀਕ ਪਲਾਈ ਲੱਗੀ ਹੋਈ ਹੈ ਸਾਈਡ ਤੇ, ਜਿਹੜੀ ਸਾਗਵਾਨ ਦੀ ਫਰੇਮ ਹੈ, ਕਿਉਂਕਿ ਆ ਆ ਆ ਗਿਆ H D H M R ਦਾ, ਬੈਕ ਸਾਈਡ ਟੀਕ ਪਲਾਈ ਦਾ ਦੇਤਾ ਕਨਸੈਪਟ ਵੀ।
ਹਾਂਜੀ। ਅੱਛਾ, ਅਲੱਗ-ਅਲੱਗ ਆ ਗਿਆ। ਇੱਧਰੋਂ ਕਿਉਂਕਿ ਇਹਦੀ ਲੁੱਕ ਦੇਖੋ ਮਿੱਤਰੋ ਹੋਰ ਪੈਂਦੀ ਹੈ, ਪਰ ਜਦੋਂ ਫਰੰਟ ਤੇ ਬੰਦਾ ਦੇਖੂਗਾ ਉਹਨੂੰ ਅਲੱਗ ਚੀਜ਼ ਲੱਗੂਗਾ।
ਹਾਂਜੀ, ਅਲੱਗ ਦੇਖੋਗੇ, ਅਲੱਗ ਦੇ ਤਿੰਨਾਂ ਦਾ ਫਰੰਟ ਸੇਮ ਹੈ।
ਆਹ ਆਹ ਕੁੰਡੀਆਂ ਡੜੀ ਹੁੰਦੀਆਂ ਨੇ ਸੱਚੀ ਜਿਹਦੀਆਂ,
ਇਹ ਤੁਸੀਂ ਦੇਖੋ ਕਿੱਡੀ ਕਿੱਡੀ ਹੈ ਇਹ।
ਬੱਲੇ ਬੱਲੇ, ਬਹੁਤ ਲੰਬੀਆਂ ਲੰਬੀਆਂ ਕੁੰਡੀਆਂ ਨੇ ਬਾਈ।
ਇਹ ਤਾਂ ਈਜ਼ੀਲੀ ਬੰਦੇ ਨੂੰ ਐ ਔਖਾ ਨਹੀਂ ਹੋਣਾ ਪੈਂਦਾ, ਇੱਥੋਂ ਹੀ ਲੱਗ ਜਾਂਦੀ ਹੈ।
ਆਹੋ ਨਹੀਂ, ਪਹਿਲਾਂ ਤਾਂ ਤਾਹਾਂ ਵਾਲੇ ਲਿਬਾਸ ਤੋਂ ਹੀ ਚੱਕੀ ਜਾਂਦੇ ਤੇ ਇੱਥੇ ਨਾਰਮਲੀ ਬੰਦਾ ਖੜ ਕੇ ਕਿ ਮਰਜ਼ੀ ਆਪਣਾ ਲਗਾ ਸਕਦਾ।
ਹਾਂ ਜੀ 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 ਹਾਂਜੀ
ਲੈ ਬਾਈ, ਇਹਦੀ ਫਰੰਟ ਲੁੱਕ ਵੀ ਚੈੱਕ ਕਰ ਲਓ ਬਈ, ਆ ਜਾਓ। ਇੱਥੇ ਵੀ ਆਪਣਾ ਭਰਾ ਹੋਰਾਂ ਨੇ ਪ੍ਰੋਪਰ ਗੋਲਾ ਤਿਆਰ ਕਰਿਆ ਬਈ, ਆਹ ਦੇਖ ਲਓ।
ਜੀ
ਕੋਠੀ ਸਾਰੀ ਆਲਮੋਸਟ ਆਪਾਂ ਨੇ ਦਿਖਾਤੀ ਹਨਾ ਵੀਰੇ, ਰਸੋਈ, ਲੱਕੜ ਦਾ ਕੰਮ, ਗੇਟ ਦਾ, ਉਹ ਗੋਲੇ ਬਣਾਏ ਹੋਏ ਨੇ ਸ਼ੇਰਾਂ ਵਾਲੇ ਜਿਹੜੇ ਤੁਸੀਂ ਦੇਖੇ ਸੀਗੇ।
ਜੀ ਜੀ
ਹੁਣ ਇਹਦੇ ਵਿੱਚ ਲੱਕੜ ਵੀ ਆਪਾਂ ਤੁਹਾਨੂੰ ਸਾਰਿਆਂ ਨੂੰ ਦੱਸੀ ਹੈ ਵੀ ਇਹਦੇ ਵਿੱਚ ਆਹ ਮਟੀਰੀਅਲ ਲੱਗਿਆ, ਐਵੇਂ ਲੱਗਿਆ ਹੋਇਆ।
ਜੀ।
ਮੈਂ ਇੰਨੀ ਗੱਲ ਕਹਿ ਦਿੰਦਾ ਵੀਰੇ, ਆਪਾਂ ਜੇ ਆਪਾਂ ਆਮ ਗੱਲ ਕਰੀਏ ਵੀ ਆਪਾਂ ਕਿੰਨੇ ਅਗਲੇ ਦੇ ਪੈਸੇ ਬਚਾ ਦਿੰਦੇ ਹੁੰਦੇ ਹੈਗੇ?
ਤੁਹਾਨੂੰ ਮੈਂ ਮੋਟਾ ਮੋਟਾ ਦੱਸਾਂ, ਤੁਸੀਂ ਚਾਲੀ ਤੋਂ ਤੀਹ ਪਰਸੈਂਟ ਮੰਨ ਕੇ ਚੱਲੋ ਵੀ ਇੰਨਾ ਪੈਸਾ ਬਚਦਾ ਹੈ, ਮੋਟਾ ਮੋਟਾ ਆਈਡੀਆ
ਬਚਦਾ ਹੈ, ਕਿਉਂਕਿ ਉਹਦਾ ਫਾਇਦਾ ਪਤਾ ਕੀ ਹੈ? ਦੇਖੋ, ਇਹ ਨਹੀਂ ਹੈਗਾ ਕਿ ਵੀ ਇਹ ਚੀਜ਼ ਮਾੜੀ ਲਾ ਰਹੇ ਨੇ, ਉਹਦਾ ਕੋਈ ਨਹੀਂ, ਆਪਾਂ ਖੁੱਲ੍ਹ ਕੇ ਗੱਲ ਕਰੇ ਲੈਂਦੇ ਹਾਂ।
ਜੀ।
ਲੈ ਵੀਰੇ ਅੰਦਰ ਆ ਜਾਓ।
ਜੀ
ਹੁਣ ਆਪਾਂ ਸਾਰਿਆਂ ਨੂੰ ਚੀਜ਼ ਦੱਸਦੇ ਅਸਲ ਦੇ ਵਿੱਚ ਇੰਨਾ ਪੈਸਾ ਬਚਣ ਦਾ ਕਾਰਨ ਕੀ ਹੈ। ਹੁਣ ਮੰਨ ਕੇ ਚੱਲੋ ਤੁਸੀਂ ਆਪ ਸਮਾਨ ਲੈਣ ਗਏ ਕਿਤੇ, ਤਾਂ ਵੀਰੇ ਉਹਨਾਂ ਨੂੰ ਮਿਲਣਾ ਸੌ ਰੁਪਏ ਦੀ ਚੀਜ਼ ਹੈ, ਸਿੰਗਲ ਸਿੰਗਲ ਚੱਕੋਗੇ।
ਪੈਸ ਜੀ ਜੀ ਜੀ
ਇਹਨਾਂ ਕੋਲ ਹੁੰਦਾ ਮਿੱਤਰੋ ਬਲਕ ਦੇ ਵਿੱਚ। ਦੇਖੋ ਸਿੱਧੀ ਜਿਹੀ ਗੱਲ ਆ, ਆਮ ਜੀ ਆਪਾਂ ਗੱਲ ਕਰੀਏ, ਹੁਣ ਜੇ ਤੁਸੀਂ ਇਹਨਾਂ ਨੂੰ ਇਹ ਗੱਲ ਕਹਿਤੀ ਕਿ ਬਾਈ ਮੈਂ ਤਾਂ ਲੱਕੜ ਦਾ ਕੰਮ ਘਰੇ ਕਰਾਉਣਾ, ਸਾਰਾ ਸਮਾਨ ਤੇਰਾ, ਕੁੰਡੇ, ਕਬਜੇ, ਆਹ ਆਪਣੇ ਲੋਕ ਲੂਕ ਸਾਰਾ ਕੁਝ ਇਹਨਾਂ ਦਾ ਹੋਊਗਾ, ਕਿਉਂਕਿ ਇਹਨਾਂ ਕੋਲ ਹੁੰਦਾ ਬਲਕ 'ਚ, ਇਹਨਾਂ ਨੇ ਉਹੀ ਹੋਲਸੇਲ ਰੇਟ ਦੇ ਵਿੱਚ ਆਪਾਂ ਲਾ ਦੇਣਾ।
ਜੀ ਜੀ। ਸਾਡਾ ਨਾ, ਤੁਹਾਨੂੰ ਮੈਂ ਚਲੋ ਹੁਣ ਅੰਦਰਲੀਆਂ ਗੱਲਾਂ ਦੱਸ ਦਿੰਦਾ, ਤੁਸੀਂ ਵੀ ਉਹ ਗੱਲ ਹੈ ਨਹੀਂ, ਥੋੜ੍ਹੀ ਦੱਸ ਦਿੰਦੇ ਚਲੋ।
ਬਾਲੀ ਵੀ ਨਾ ਦੱਸਿਓ।
ਕੀ ਆ ਕਿ ਸਾਡਾ ਜਿਵੇਂ ਹੁਣ ਸਨਮਾਈਕੇ ਦੀ ਜਿਹੜੀ ਕੰਪਨੀ ਆ, ਸਾਡਾ ਉਹਨਾਂ ਨਾਲ ਡਾਇਰੈਕਟ ਟਾਈ ਅਪ ਹੁੰਦਾ।
ਹਾਂ,
ਉਹਨਾਂ ਦੇ ਸਾਡੀ ਸ਼ਰਤਾਂ ਹੁੰਦੀਆਂ ਵੀ ਤੁਸੀਂ ਸਾਡੇ ਤੋਂ ਇੰਨੀ ਸ਼ੀਟ ਚੱਕੋਗੇ ਤਾਂ ਤੁਹਾਨੂੰ ਇਸ ਰੇਟ ਨਾਲ ਦੇਣੀ ਹੈ, ਇੰਨੀ ਸ਼ੀਟ ਚੱਕੋਗੇ ਇਸ ਰੇਟ ਨਾਲ। ਅਸੀਂ ਬਲਕ ਦੇ ਵਿੱਚ ਸਾਰਾ ਸਮਾਨ ਲੈਂਦੇ ਹਾਂ।
ਹੂੰ, ਐਵੇਂ ਲੱਕੜ ਵਾਲੇ ਹੋਣੇ,
ਉਵੇਂ ਲੱਕੜ ਵਾਲੇ, ਉਵੇਂ ਜਿਹੜੀ ਜੋ ਵੀ ਹਾਰਡਵੇਅਰ ਦਾ ਸਾਨੂੰ ਅਸੀਂ ਕੰਪਨੀ ਤੋਂ ਡਾਇਰੈਕਟ ਪਰਚੇਜ਼ ਕਰਦੇ ਹਾਂ, ਤਾਂ ਕਰਕੇ ਸਾਨੂੰ ਉਹ ਬਜਟ ਦੇ ਵਿੱਚ ਮਿਲ ਜਾਂਦੀ ਚੀਜ਼ ਹੈ।
ਬਜਟ ਮਿਲ ਜਾਂਦਾ, ਉਹੀ ਆਪਾਂ ਕਸਟਮਰ ਨੂੰ ਅੱਗੇ ਰਿਆਇਤ ਕਰ ਦਿੰਦੇ ਹਾਂ ਹਨਾ।
ਉਸੇ ਹਾਂ, ਉਹ ਉਹੀ ਕਸਟਮਰ ਦਾ ਫਾਇਦਾ ਹੋ ਜਾਂਦਾ ਜੀ।
ਘਰ ਤੁਸੀਂ ਦੇਖ ਲਿਆ ਹੋਊਗਾ, ਚੀਜ਼ਾਂ ਬਣੀਆਂ ਹੋਈਆਂ ਦਿਖਾਤੀਆਂ, ਕੁਆਲਿਟੀ ਚੈੱਕ ਕਰਾਤੀ। ਦਰਵਾਜ਼ਿਆਂ ਦੀ ਤਾਂ ਵੀਹ ਸਾਲ ਦੀ ਜ਼ਿੰਮੇਵਾਰੀ ਭਰਾ ਕਹਿੰਦਾ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ। ਲੱਕੜ ਦੀ ਜ਼ਿੰਮੇਵਾਰੀ ਰਹੂਗੀ, ਹਾਰਡਵੇਅਰ ਦੀ ਜ਼ਿੰਮੇਵਾਰੀ ਰਹੂਗੀ, ਚੀਜ਼ਾਂ ਸਾਰੇ ਦਿਖਾਤੀਆਂ। ਹੁਣ ਕਿਸੇ ਭਰਾ ਨੇ ਕਿਸੇ ਵੀ ਤਰ੍ਹਾਂ ਦਾ ਲੱਕੜ ਦਾ ਕੋਈ ਕੋਈ ਵੀ ਕੰਮ ਕਰਾਉਣਾ ਪੈਨਲ ਪੂਨਲ ਤਿਆਰ ਕਰਾਉਣੇ ਨੇ, ਵਿੱਚ ਇਹ ਪੀਵੀਸੀ ਦਾ ਵੀ ਆਪਾਂ ਕੋਲ ਕੰਮ ਕਰ ਦਿੰਦੇ ਆ, ਸਾਰਾ ਹੋ ਜੂਗਾ।
ਸਾਰਾ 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 ਕਰ ਦਿੰਦੇ ਆ ਜੀ, ਦੇ ਦਿੰਦੇ ਹਾਂ
ਮਤਲਬ ਤੁਹਾਡੀ ਸਿਰਦਰਦੀ ਖਤਮ ਹੈ, ਮਟੀਰੀਅਲ ਸਮੇਤ ਫੁੱਲ ਜ਼ਿੰਮੇਵਾਰੀ ਦੇ ਨਾਲ, ਲਿਖ ਕੇ ਪ੍ਰੋਪਰ ਤਰੀਕੇ ਦੇ ਨਾਲ ਐਗਰੀਮੈਂਟ ਦੀ ਤਰ੍ਹਾਂ ਹੀ ਹੋ ਗਿਆ ਆਪਣਾ, ਹਨਾ?
ਜੀ।
ਲਿਖ ਕੇ ਜ਼ਿੰਮੇਵਾਰੀ ਪੂਰੀ ਦਵਾਂਗੇ।
ਬਿਲਕੁਲ, ਐਗਰੀਮੈਂਟ ਕਰਾਂਗੇ
ਕਿਸੇ ਨੇ ਵੀ ਕੰਮ ਕਰਾਉਣਾ ਬੇਫਿਕਰ ਹੋ ਕੇ। ਕੰਪਨੀ ਹੈ ਭਰਾ ਹੋਰਾਂ ਦੀ ਪੰਜਾਬ ਡੋਰਸ ਦੇ ਨਾਮ ਤੇ, ਪਹਿਲਾਂ ਵੀ ਦੱਸਿਆ। ਬਾਕੀ ਸਕਰੀਨ ਤੇ ਚੱਲ ਰਹੇ ਨੇ ਮੋਬਾਈਲ ਨੰਬਰ। ਐਸਟੀਮੇਟ ਲਗਾਉਣਾ ਤੁਹਾਨੂੰ ਤਰੀਕਾ ਆਪਾਂ ਤੁਹਾਨੂੰ ਦੱਸਤਾ ਸੀਗਾ। ਭਰਾ ਹੋਰਾਂ ਨੂੰ ਜਿਹਦਾ ਦਰਵਾਜ਼ਿਆਂ ਦੇ ਵੀ ਸਾਈਜ਼ ਦੱਸ ਦਿਓ। ਇੱਕ ਇਹਦੇ ਵਿੱਚ ਬਜਟ ਅਲੱਗ-ਅਲੱਗ ਹੁੰਦਾ ਨਾ ਵੀਰੇ, ਹੁਣ ਅੱਜ ਦੀ ਬਾਈ ਦੀ ਰਿਕੁਆਇਰਮੈਂਟ ਦੀ ਸਾਗਵਾਨ ਲਾਉਣਾ, ਲੱਕੜਾਂ ਦੇ ਵਿੱਚ ਹੀ ਬਹੁਤ ਵੈਰਾਈਟੀ ਹੁੰਦੀ ਹੈ।
ਜੀ। ਜੇ ਅਗਲਾ ਫੋਨ ਕਰੂਗਾ ਨਾ, ਫੋਨ 'ਤੇ ਤਕਰੀਬਨ ਆਲਮੋਸਟ ਨੇੜੇ ਤੇੜੇ ਬਜਟ ਦੱਸ ਹੀ ਦਈਦਾ।
ਠੀਕ ਹੈ,
ਕਈ ਕਹਿੰਦੇ ਵੀ ਸਾਡਾ ਸਨਮਾਈਕੇ ਦੇ ਵਿੱਚ ਕਰ ਦਿਓ, ਕਈ ਕਹਿੰਦੇ ਵੀ ਜਿਵੇਂ ਸਾਗਵਾਨ ਦਾ ਹੈਗਾ ਨਾ, ਉਹ ਜਿਸ ਹਿਸਾਬ ਦੀ ਰਿਕੁਆਇਰਮੈਂਟ ਹੁੰਦੀ ਹੈ ਨਾ, ਉਸ ਹਿਸਾਬ ਨਾਲ ਫੋਨ 'ਤੇ ਐਸਟੀਮੇਟ ਨੇੜੇ ਤੇੜੇ ਜਿਹੇ ਦੱਸ ਦਈਦਾ। ਬਾਕੀ ਤਾਂ ਪ੍ਰੋਪਰ ਜਦੋਂ ਮਿਹਨਤੀ ਕਰਦੇ ਹਨ ਉਦੋਂ ਫਿਰ ਪਤਾ ਲੱਗ ਜਾਂਦਾ।
ਠੀਕ ਹੈ। ਬਾਕੀ ਬਾਈ ਭਰਾ ਦਾ ਜਾ ਰਿਹਾ ਸਕਰੀਨ ਤੇ ਨੰਬਰ। ਬਾਕੀ ਕਿਸੇ ਨੇ ਇਹਨਾਂ ਦੀ ਫੈਕਟਰੀ 'ਚ ਜਾਣਾ ਹੈ ਤਾਂ ਤੁਸੀਂ ਫਰੀਦਕੋਟ ਜਾ ਸਕਦੇ ਹੋ ਪੰਜਾਬ ਡੋਰਸ ਦੇ ਨਾਮ ਤੇ। ਆਪਣਾ ਕਿਹੜੇ ਹੋਟਲ ਦੇ ਨੇੜੇ ਪੈ ਜਾਂਦੀ ਹੈ ਉਹ?
ਆਪਣਾ ਸ਼ਾਹੀ ਹਵੇਲੀ ਦੇ ਨਾਲ ਹੈ।
ਸ਼ਾਹੀ ਹਵੇਲੀ ਦੇ ਨਾਲ ਹੈ। ਬਾਕੀ ਭਰਾ ਦੇ ਦਿੱਤੇ ਨੰਬਰਾਂ ਤੇ ਕਰ ਲਓ ਜੀ ਕੰਟੈਕਟ। ਆਪਣੇ ਕਿਸੇ ਵੀ ਵੀਰ ਭਾਈ ਨੇ, ਸਪੈਸ਼ਲੀ ਐਨ ਆਰ ਆਈ ਭਰਾਵਾਂ ਨੇ ਆਪਣਾ ਮਟੀਰੀਅਲ ਸਮੇਤ A to Z ਇਹਦੇ ਨਾਲ ਦਾ, ਠੀਕ ਹੈ। ਇਹ ਭਰਾ ਦੀ ਚੋਇਸ ਸੀ, ਇਹਨਾਂ ਨੇ ਉਸ ਹਿਸਾਬ ਨਾਲ ਕੰਮ ਕੀਤਾ, ਤੁਹਾਡੀ ਚੋਇਸ ਹੋਊਗੀ, ਤੁਹਾਡੇ ਹਿਸਾਬ ਦੇ ਨਾਲ ਕੰਮ ਹੋਊਗਾ। ਆ ਸੇਮ ਨੰਬਰ ਤੇ ਕੰਟੈਕਟ ਕਰ ਲਓ ਜੀ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।
ਮਿਹਰਬਾਨੀ, thank you.